ਵਾਓ, ਮੇਰੇ ਆ ਤਾਂ ਦੀਵਾਲੀ ਦੀ Shopping ਕਰਕੇ ਆਇਆ ਮੈਂ। ਦੀਵਾਲੀ ਦੀਵਾ ਡਿੱਠਾ ਤੇ ਚਿੱਬੜ ਚੂਹਾ ਮਿੱਠਾ। ਓ ਮਾਈ ਗੋਡ, ਇਹ ਤਾਂ ਮੇਰੀ ਫੇਵਰਿਟ ਚੀਜ਼ ਹੈ। ਮੈਂ ਬਹੁਤ ਸਕੀਮਾਂ ਜਾਣਦਾ ਪੁੱਤ ਮੇਰਾ, ਬਹੁਤ ਸਕੀਮਾਂ ਜਾਣਦਾ।
ਵਧੀਆ ਨਾ।
ਨੀ ਹਰਮਨ ਕੁਆਰੇ ਦੇ ਤੱਤਾ ਖੁਰਚਣਾ ਲਾਓ। ਪਹਿਲਾਂ ਤਾਂ ਮੇਰਾ ਫੋਨ ਆਇਆ ਸੀ, ਉਹਦਾ ਗਿਫਟ ਤਾਂ ਮੈਂ ਤੋਂ ਚਾਅ ਨਹੀਂ ਚੱਕਾ ਜਾਂਦਾ, ਹੁਣ ਉਦੋਂ ਜ਼ਿਆਦਾ ਹੋਰ ਆ ਗਿਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੱਜਣੋ, ਸਵਾਗਤ ਹੈ ਤੁਹਾਡਾ ਆਪਣੇ ਨਿਊ ਵਲੌਗ ਵਿੱਚ। ਸੋ ਅੱਜ ਫੇਰ ਅੱਜ ਅਸੀਂ ਮੈਚਿੰਗਾਂ ਕੀਤੀਆਂ, ਰਲ ਰਲ ਜੀ ਗਏ ਹਨਾ। ਚੱਲ ਮਾੜੀ ਮੋਟੀ ਹੋ
ਚੱਲ ਵਧੀਆ, ਮਾਂ ਮਾਂ ਪੁੱਤ ਦੀ ਵੀ ਮੈਚਿੰਗ ਚਾਹੀਦੀ ਆ।
ਆਪਦੇ ਹਸਬੈਂਡ ਨਾਲ ਕਰਦੇ ਰਹਿੰਦੇ ਆ।
ਤੇ ਫਿਰ ਕੀ ਆ।
ਤੇ ਉਹ ਸੱਜਣੋ, ਅੱਜ ਆਪਾਂ ਚੱਲੇ ਆ। ਮੰਮੀ, ਕਿੱਥੇ ਚੱਲੇ ਆ?
ਅੱਜ ਆਪਾਂ ਚੱਲੇ ਆ ਥੋੜੀ ਬਾਹਲੀ ਖਰੀਦਾ ਖਰਾਦੀ ਕਰਨ ਦੀਵਾਲੀ ਦੀ। ਅਸੀਂ ਆਖਿਆ ਕੋਈ ਨਵੀਂ ਚੀਜ਼ ਕੋਈ ਲਿਆਈਏ ਖਰੀਦਾ ਖਰਾਦੀ ਕਰਕੇ, ਹਰ ਵਾਰੀ ਲਿਆਈਦਾ ਕੁਛ ਨਾ ਕੁਛ।
ਹਾਂ, ਸੋ ਹਰ ਵਾਰੀ ਕੁਝ ਨਾ ਕੁਝ ਲੈ ਕੇ ਆਈਦਾ ਹੈ ਦੀਵਾਲੀ ਦਾ ਕਰਕੇ। ਸੋ ਅੱਜ ਆਪਾਂ ਚੱਲੇ ਆ ਫਿਰੋਜ਼ਪੁਰ। ਸੋ ਵਧੀਆ ਜੀ, ਜਿਹੜੀ ਜਿਹੜੀ ਚੀਜ਼ ਆਪਾਂ ਨੂੰ ਚਾਹੀਦੀ ਹੋਈ, ਸੋਹਣੀਆਂ ਸੋਹਣੀਆਂ ਚੀਜ਼ਾਂ ਤੁਹਾਨੂੰ ਨਾਲ ਆਪਾਂ ਰਲ ਮਿਲ ਕੇ ਸਾਰੇ ਜਾਣੇ ਸ਼ਾਪਿੰਗ ਕਰਾਂਗੇ। ਸੋ ਤੁਸੀਂ ਵੀ ਸਾਡਾ ਸਾਥ ਦਿਆ ਜੀ। ਸੋ ਕੁਝ ਕੁ ਪੁਰਾਣੀਆਂ ਚੀਜ਼ਾਂ ਲੈ ਕੇ ਚੱਲੇ ਜਿਹੜੇ ਕਹਿੰਦੇ ਵਟਾ ਕੇ ਲਿਆਉਣੀਆਂ ਹੈ। ਮੈਂ ਚਲੋ ਲੈ ਚੱਲੋ ਫਿਰ।
ਤੇ ਉਹ ਤਾਂ ਜ਼ਰੂਰੀ ਹੈ ਜਦੋਂ ਨਹੀਂ।
ਸੋ ਹੁਣ ਚੱਲੀਏ ਫਿਰ। ਸੋ ਸੱਜਣੋ, ਝੋਨਾ ਝਾਨਾ ਵੱਢ ਲਿਆ ਜੀ ਸਾਰਿਆਂ ਨੇ, ਆਪਣਾ ਇੱਧਰ ਕੰਮ ਨਿਬੜ ਗਿਆ ਜੀ। ਸੋ ਮੰਮੀ ਜੀ, ਫਿਰ ਦੱਸੋ ਸਾਰਿਆਂ ਨੂੰ ਆਪਾਂ ਕੀ ਕੀ ਲੈਣ ਜਾ ਰਹੇ ਹਾਂ,
ਉੱਥੇ ਜਾ ਕੇ ਵੇਖਾਂਗੇ ਨਾ ਮੈਂ ਕੀ ਕੀ ਮੇਰੇ ਦਿਮਾਗ 'ਚ ਹੀ ਆ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਲੈਣੀਆਂ।
ਤੇ ਉਹ ਦਿਮਾਗ ਦੀਆਂ ਚੀਜ਼ਾਂ ਤੁਸੀਂ ਸ਼ੇਅਰ ਕਰਨਾ ਚਾਹੁੰਦੇ ਕਿ ਨਹੀਂ?
ਉਹ ਜਦੋਂ ਆਪਾਂ ਲਵਾਂਗੇ ਉਦੋਂ ਹੀ ਵਿਖਾਵਾਂਗੇ ਵੀ ਕੀ ਕੀ ਲੈਣਾ।
ਸੋ ਸੱਜਣੋ, ਆਰਾਮ ਮਿਲ ਕੇ ਸ਼ਾਪਿੰਗ ਕਰਨੀ ਜੇ। ਸੋ
ਆਪਾਂ ਲੈਣੀਆਂ ਉਹੀ ਚੀਜ਼ਾਂ ਵੀ ਜਿਹੜੀ ਜਿਨ੍ਹਾਂ ਦੀ ਆਪਾਂ ਨੂੰ ਲੋੜ ਆ।
ਤੇ ਤੁਸੀਂ ਦੀਵਾਲੀ ਦੀਆਂ ਸਫਾਈਆਂ ਸਫੂਈਆਂ ਕਰ ਲੀਆਂ ਜੀ? ਇਹ ਵੀ ਨਾ ਇੱਕ ਮੌਕਾ ਮਿਲ ਜਾਂਦਾ ਤਾਂ ਉਂਝ ਤੇ ਘਰਾਂ ਦੀਆਂ ਸਫਾਈਆਂ ਕਿੱਥੇ ਹੁੰਦੀਆਂ, ਚੱਲ ਦੀਵਾਲੀ ਦਾ ਕਰਕੇ ਹਨਾ ਬਹਾਨੇ ਜੇ ਨਾਲ ਬੰਦਾ ਘਰ ਦੀ ਵੀ।
ਹਾਂ, ਬਹਾਨੇ ਜੇ ਨਾ ਘਰ ਘਰ ਹੀ ਆਪਾਂ ਸਾਰੇ ਦੀਵਾਲੀ ਦੀਆਂ ਸਫਾਈਆਂ ਕਰਦੇ ਆ ਤੇ ਬੀਬੀਆਂ ਨੂੰ ਵਿਚਾਰੀਆਂ ਨੂੰ ਬਹੁਤ ਥਕਾਵਟ ਹੁੰਦੀ ਹੈ, ਤਾਪ ਚੜ ਜਾਂਦਾ ਜੇ ਦੀਵਾਲੀ ਦੀਆਂ ਸਫਾਈਆਂ ਕਰਨ ਵਾਲੀਆਂ।
ਮੰਮੀ, ਕੀ ਗੱਲ ਬਣੀ ਅੱਜ ਆਪਣੇ ਨਾਲ?
ਹਮ। ਗੱਲ ਕੀ ਬਾਨੀ ਸੀਗੀ, ਇੱਕ ਤਾਂ ਘਰੋਂ ਲੇਟ ਹੋ ਗਏ ਤੇ ਰਹਿੰਦਾ ਖੁੰਦਾ ਟਰੱਕ ਜਾਮ ਹੋ ਗਿਆ।
ਹੂੰ ਟ੍ਰੈਫਿਕ ਸੱਜਣੋ, ਜਿਹੜਾ ਫਿਰੋਜ਼ਪੁਰ ਵਾਲਾ ਫਾਟਕ ਆ, ਉਹ ਰਿਪੇਅਰ ਜਿਹਾ ਕਰ ਰਹੇ।
ਹਾਂ, ਉਹਨਾਂ ਨੂੰ ਵੀ ਪਤਾ ਲੱਗ ਗਿਆ ਵੀ ਅੱਜ ਆ ਰਹੇ ਆ ਸ਼ਾਪਿੰਗ ਕਰਨ, ਤੇ ਉਹ ਵੀ ਆਪਾਂ ਪੱਟ ਦਈਏ ਤੇ ਰਾਹ ਬੰਦ ਕਰ ਦਈਏ।
ਉਹ ਚਾਹੁੰਦੇ ਸੀ ਕਿ ਅੱਜ ਇਹਨਾਂ ਦੇ ਪੈਸੇ ਨਾ ਲੱਗਣ।
ਹਾਂ, ਉਹ ਤਾਂ ਲੱਗਣੇ ਹੀ ਲੱਗਣੇ ਆ, ਲੇਟ ਲੱਗ ਜਾਣਗੇ, ਉਹ ਤਾਂ ਲੱਗ ਕੇ ਹੀ ਹਟਣੇ ਆ ਜਿਹੜੇ ਲੱਗਣੇ ਆ ਪੈਸੇ। ਧਾਗੇ ਲੈਣੇ ਸੀ, ਉਹ ਲੱਗਦਾ ਘਰੇ ਹੀ ਰਹਿ ਗਿਆ।
ਚਲੋ ਜੀ, ਪਹਿਲਾਂ ਹੀ ਤੁਸੀਂ ਕਰਨ ਸ਼ਾਪਿੰਗ ਆਏ, ਆਪਾਂ ਸੂਟ ਸਾਟ ਨਹੀਂ ਲੈਣਾ ਹੈ ਮਮਾ।
ਉਹ ਸੂਟ ਨਹੀਂ, ਸੂਟਾਂ ਕੱਢਣ ਵਾਲੇ ਧਾਗੇ ਸੀਗੇ, ਉਹ ਥੁੜਦੇ ਸੀ, ਮੈਂ ਕਿਹਾ ਚੱਲ ਲੈ ਆਉਂਗੀ, ਮੈਂ ਉੱਧਰ ਜਾਣਾ।
ਲਓ ਜੀ, ਬਾਜ਼ਾਰਾਂ 'ਚ ਪੂਰੀਆਂ ਰੌਣਕਾਂ ਲੱਗੀਆਂ ਪਈਆਂ ਦੀਵਾਲੀ ਦਾ। ਨਹੀਂ, ਤੁਸੀਂ ਕਹਿ ਕੇ ਸ਼ਾਪਿੰਗਾਂ ਦਾ ਤੇ ਲੈ ਆਏ ਲੈਸ਼ਾਂ ਵਾਲੀ ਦੁਕਾਨ ਤੇ।
ਚੱਲ ਰਾ ਤੇ ਨਹੀਂ ਤੇ ਜਿਹੜੇ ਹੁਣ ਸਾਰੇ ਕੰਮ ਹੀ ਕਰਨੇ ਆ, ਲੈਸ਼ਾਂ ਵਾਲੇ ਵੀ ਕਰਨੇ ਹੀ ਆ। ਉਹ ਨਾ ਮਿਲੀ ਨਹੀਂ।
ਮਿਲੀ ਕੋਈ ਕਿ ਨਹੀਂ? ਇਧਰ ਵਿਚਾਰਾ ਸਾਡਾ ਫੋਨ ਹੈਂਗ ਹੋਇਆ ਪਿਆ।
ਸਮਾਨ ਦੇ ਵਿੱਚ ਹੈਗੀ ਆ ਪੰਜ ਡੱਬੀ, ਇੱਕ ਸੌ ਪੱਚੀ ਪੀਸ ਹੈਗੇ ਨੇ ਭਾਈ, ਇੱਕ ਸਾਰੀਆਂ ਲੈ।
ਨਹੀਂ ਨਹੀਂ, ਇੱਕ ਸੌ ਪੱਚੀ ਤਾਂ ਮੈਂ ਕੀ ਕਰਨੀ ਆ ਮੈਨੂੰ।
ਪੰਜ ਡੱਬੀ ਹੈਗੀਆਂ ਮੇਰੇ ਕੋਲ ਸਮਾਨ ਦੇ, ਸਵੇਰੇ ਬੇਟੇ ਨੂੰ ਭੇਜ ਦੇਣਾ।
ਨਹੀਂ, ਹੁਣ ਹੋਰ ਕੀ ਰਹਿ ਗਿਆ ਹੈ?
ਬੇਟਾ ਕਿੱਥੇ ਆਖੇ ਲੱਗਦਾ?
ਆ ਜਾਏਗਾ, ਆ ਜਾਏਗਾ, ਆ ਜਾਏਗਾ, ਬੇਟੀ ਆ ਜਾਏਗੀ।
ਬੇਟੇ ਤਾਂ ਅੱਜ ਹੋਰ ਆਪਦੇ ਕੰਮ ਆਇਆ, ਮੈਂ ਕਿਹਾ ਚੱਲ ਮੈਂ ਵੀ ਲੈ ਲਾਂ।
ਲੈ ਬੇਟੇ, ਲੈ ਕੇ
ਬੇਟੀ ਹੈ ਹੀ ਨਹੀਂ, ਬੇਟੀ ਕਿੱਥੋਂ ਆਜੂ? ਕਹਿੰਦਾ ਬੇਟੀ ਆਜੂ।
ਰਿਸ਼ਤੇਦਾਰ ਆ ਜਾਏਗਾ, ਰਿਸ਼ਤੇਦਾਰ ਆ ਜਾਏਗਾ।
ਲੈ ਲੂ ਕੇ ਸਮਾਨ ਸਾਰਾ ਤੇ ਬੇਟਾ ਆਖੇ ਆਖੇ ਨਹੀਂ ਲੱਗਦਾ। ਬੱਲੇ ਤੁਹਾਡੇ, ਸਾਨੂੰ ਝੂਠਾ ਮੂਠਾ ਕਹਿ ਕੇ
ਉਹ ਆਂਦੇ ਬੇਟੇ ਨੂੰ ਘੱਲ ਦਿਓ, ਬੇਟਾ ਲੈ ਜੂਗਾ।
ਸਾਨੂੰ ਬੇਇੱਜ਼ਤੀ ਕਰਾਉਣ ਲੈ ਕੇ
ਨੰਬਰ ਬੋਲੋ।
ਆਹ ਬੇਇੱਜ਼ਤੀ ਕਰਾਉਣ ਨੂੰ ਲੈ ਕੇ ਆਉਂਦਾ।
ਚੱਲੇ।
ਆ ਫਰੇਮ ਦਾ ਨੰਬਰ ਬੋਲੋ।
ਕਹਿੰਦੇ ਦੀਵਾਲੀ ਦਾ ਸਮਾਨ ਆ, ਵੇਖ ਲਓ ਦੀਵਾਲੀ।
ਛੇ ਅੱਠ
ਮੰਮੀ, ਫੋਨ ਮੇਰਾ ਹੈਂਗ ਹੋਇਆ ਪਿਆ, ਗੂਗਲ ਪੇ ਤੇ ਚੱਲਦਾ ਤੇ ਪੈਸੇ ਤੁਹਾਨੂੰ ਦੇਣੇ
ਹਾਂ,
ਦਸ ਇੰਚੀ।
ਪੈਣੇ।
ਥੱਲੇ ਆ ਜਾ, ਥੱਲੇ ਆ ਜਾ।
ਮੇਰੇ ਮੈਂ ਨਹੀਂ ਇੰਨੇ ਲਿਆਈਗੀ
ਤੇ ਹੁਣ ਆ ਵੀ ਹੈਂਗ ਆ ਵਿਚਾਰਾ, ਲੈ
ਤੇ ਕਰਾ ਕੇ ਲਿਆਉਣਾ ਸੀ ਸੂਤ ਰੋਜ਼ ਤਾਂ ਜਲੰਧਰ ਜਾਂਦੇ ਮੱਗੂ ਕੋਲੇ।
ਸਹੀ ਟਾਈਮ ਤੇ ਖਰਾਬ ਹੋਇਆ
ਆਹੋ, ਸਹੀ ਟਾਈਮ ਤੇ ਹੋਇਆ ਖਰਾਬ।
ਇਹ ਸੱਚਾ ਸਾਥੀ ਆਪਣਾ।
ਆ ਕਿੰਨੇ ਪੈਸੇ ਹੋ ਗਏ?
ਫੋਨ ਹੀ ਹੈਂਗ ਹੋ ਗਿਆ ਜੀ। ਲਓ ਜੀ, ਡੈਕੋਰੇਸ਼ਨ ਵਾਲੀ ਦੁਕਾਨ ਤੇ ਪਹੁੰਚ ਚੁੱਕੇ। ਮੰਮੀ ਇੱਥੋਂ ਕੀ ਲੈਣਾ ਜੀ?
ਹੂੰ ਇੱਥੋਂ ਆਪਾਂ ਵੇਖਦੇ ਆਂ, ਐਂ ਵੀ ਕੋਈ ਨਾ ਕੋਈ ਚੀਜ਼ ਲੈਣੀ ਚਾਹੀਦੀ ਹੈ, ਦੁਕਾਨ ਵਾਲਿਆਂ ਨੂੰ ਵੀ ਵਿਚਾਰੇ ਨੂੰ ਹੁੰਦਾ ਵੀ ਦੀਵਾਲੀ ਤੇ ਕੁਛ ਨਾ ਕੁਛ ਖਰੀਦਣ ਹਨਾ।
ਹਾਂ, ਖਰੀਦਾ ਖਰਾਦੀ। ਸੋ ਆਪਾਂ ਇੱਥੋਂ ਬੇਬੇ ਲਈ ਕੋਈ ਸੋਹਣੀ ਜਿਹੀ ਚੀਜ਼ ਲਵਾਂਗੇ ਜਿਹੜੀ ਬੇਬੇ ਦੇ ਕੰਮ ਵੀ ਆਵੇ।
ਬੇਬੇ ਬੇਬੇ ਲਈ ਨਾ, ਬੇਬੇ ਲਈ ਟਾਈਮ ਪੀਸ ਹੀ ਆਪਾਂ ਲੈਣਾ, ਉਹ ਵੱਡੇ ਵੱਡੇ ਅੱਖਰਾਂ ਵਾਲਾ।
ਸਤਿ ਸ੍ਰੀ ਅਕਾਲ ਜੀ।
ਉਹ ਬੇਬੇ ਕਹਿ ਦਿੰਦੀ ਮੈਂ ਰਾਤ ਨੂੰ ਜਦੋਂ ਉੱਠਦੀ ਫਿਰ ਮੈਂ ਟਾਈਮ ਵੇਖਦੀ।
ਹਾਂ, ਬੇਬੇ ਦਾ ਟਾਈਮ ਪੀਸ ਲਵਾਂਗੇ ਆਪਾਂ, ਸੋਹਣਾ ਜਿਹਾ ਲੈ ਕੇ ਜਾਵਾਂਗੇ। ਸੋ ਸਾਰਾ ਕੁਝ ਅੱਛਾ, ਉਹ ਅੱਗੇ ਵੀ ਦੁਕਾਨ ਹੈਗੀ ਹੈ। ਵਾਹ ਜੀ ਵਾਹ, ਕਿਆ ਬਾਤ ਆ। ਬੇਬੇ ਦੇ ਕਮਰੇ 'ਚ ਇਦਾਂ ਦੇ ਮੈਂ ਫੁੱਲ ਬੂਟੀਆਂ ਵੀ ਰੱਖੀ ਆ ਮੰਮਾ।
ਹਾਂ, ਸੋਹਣੀ ਚੀਜ਼ ਹੈ ਨਾ।
ਵਾਹ ਜੀ ਵਾਹ, ਇਹ ਤੇ ਗੁਫਾ ਦੇ ਅੰਦਰ ਗੁਫਾ ਨਿਕਲ ਗਈ ਹੈ। ਕਿੱਧਰ ਆ ਵੀਰੇ ਟਾਈਮ ਪੀਸ? ਮੰਮਾ ਇੱਧਰ ਵੇਖੋ ਕਿੱਡੇ ਸੋਹਣੇ ਸੋਹਣੇ।
ਸਿਲੈਕਟ ਕਰੋ ਇਹਨਾਂ।
ਲਓ ਜੀ, ਟਾਈਮ ਪੀਸ ਇੱਥੇ ਵੀ ਸਾਰੇ। ਮੰਮਾ ਉਹ ਵੀ ਟਾਈਮ ਪੀਸ ਸੋਹਣਾ, ਪਰ ਐਡਾ ਵੱਡਾ ਲੋਟ ਨਹੀਂ ਆਉਣਾ।
ਨਹੀਂ, ਉਹ ਨਹੀਂ ਠੀਕ ਆਉਣਾ ਗਾ।
ਵੀਰੇ ਇਹਦੇ ਨਾਲ ਦੇ ਸਿੰਪਲ ਜਿਹੇ ਦਿਖਾਏ ਜਿਵੇਂ ਆਹ ਪਏ ਆ। ਸੋਹਣਾ ਸੋਹਣਾ ਸਮਾਨ ਪਿਆ ਏ ਸਾਰਾ ਟਾਈਮ ਪੀਸ। ਮੰਮੀ ਐਦਾਂ ਚਿੜੀਆਂ ਤਾਂ ਨਹੀਂ ਲੈ ਕੇ ਜਾਣੀ?
ਹੂੰ ਨਹੀਂ, ਚਿੜੀਆਂ ਆਪਣੇ ਅਸਲੀ ਹੈਗੀਆਂ ਵਾਧੂ।
ਡੈਕੋਰੇਸ਼ਨ ਦਾ ਬੜਾ ਸੋਹਣਾ ਸਮਾਨ ਪਿਆ ਜੀ। ਹੁਣ ਆਪਾਂ ਲੈ ਵੀ ਲਈਏ ਕੁਝ ਕਿ ਵੇਖਣਾ ਹੀ ਆ ਬਸ?
ਨਹੀਂ, ਜੇ ਕੋਈ ਪਸੰਦ ਆਇਆ ਤੇ ਲੈ ਲਾਂਗੇ।
ਆਹ ਤੇ ਕੀ ਕਰਨੇ ਮੰਮਾ ਆਪਾਂ ਹਨਾ? ਉਹ ਸੋਹਣੇ ਆ ਮੰਮਾ। ਵਾਓ ਵੀਰੇ, ਇਹ ਕਾਹਦੇ ਨੇ? ਪਲਾਸਟਿਕ ਦੇ ਨੇ ਹੈ, ਮੈਟਲ ਦੇ? ਓਕੇ ਮੰਮਾ, ਵਧੀਆ ਨੇ ਆ ਵੀ। ਦੇਖੋ ਖਾਂ
ਇਹ ਲੱਕੜ ਦੇ ਲੱਗਦੇ ਨੇ।
ਆ ਲੱਕੜ ਆ।
ਹਾਂਜੀ।
ਹਾਂ ਵਧੀਆ, ਨਾ ਟੁੱਟੇ ਨਾ ਕਰੇ। ਆਹ ਸੋਹਣੀ ਚੀਜ਼ ਤਿਆਰ ਹੋਈ ਵੀਰੇ। ਕਿੰਨੇ ਦਾ ਇਹ ਸਾਰਾ?
ਲਾ ਦੇਣਾ ਜਿਹੜਾ ਲਾਏਗਾ।
ਨਜਾਇਜ਼ ਨਜਾਇਜ਼ ਕਿ ਜਾਇਜ਼ ਜਾਇਜ਼?
ਅੱਜ ਤੇ ਜਿੰਨੇ ਮਰਜ਼ੀ, ਅੱਜ ਤੇ ਆਪਣਾ ਫੋਨ ਵੀ ਨਹੀਂ ਚੱਲਦਾ।
ਅੱਛਾ,
ਉਹ ਭਰਾਵਾ ਉਦੋਂ ਦਾ ਆਈ ਆ ਮਿਲ ਫੋਨ ਹੈਂਗ ਹੋ ਗਿਆ ਈ।
ਇਹਨੇ ਵੀ ਅੱਜ ਹੀ ਹੋਣਾ ਸੀ ਹੈਂਗ, ਘਰ ਦਾ ਹੀ ਹੈਂਗ ਸੀ ਕਿ ਇੱਥੇ ਆ ਕੇ ਹੋ ਗਿਆ?
ਇੱਥੇ ਆ ਕੇ ਹੋ ਗਿਆ, ਸ਼ਹਿਰ ਆ ਕੇ।
ਵਧੀਆ ਬੰਦਾ ਹੈ।
ਐਵੇਂ ਵਧੀਆ।
ਮੰਮਾ ਇਹ ਆ
ਇਹ ਸੱਭਿਆਚਾਰ ਸਾਰਾ ਇੱਥੇ ਹੈ।
ਸੋਹਣਾ ਹੈ ਮੰਮਾ। ਆਲੇ ਫੜ ਕੁੰਜੀਆਂ ਤੇ ਸਾਂਭ ਲੈ ਤਜੋਰੀਆਂ। ਸੋਹਣਾ ਨਾ ਵੀ। ਮੰਮੀ ਨੂੰ ਪਤਾ ਵੇ ਇਹਦਾ ਗੂਗਲ ਪੇ ਜ਼ਿਆਦਾ।
ਹੂੰ
ਹੁਣ ਮੰਮੀ ਨੇ ਵੇਖ ਲਈ ਕੁਝ ਲੈਣਾ ਹੀ, ਮੰਮੀ ਨੇ ਨਹੀਂ ਆ ਨਹੀਂ ਸੋਹਣਾ।
ਆਹੋ, ਅੱਗੇ ਹਰਮਨ ਕਹਿੰਦਾ ਹੁੰਦਾ ਸੀ ਕਿ ਨਹੀਂ ਨਹੀਂ।
ਅੱਜ ਮੰਮੀ ਨੇ ਓਏ ਆ ਵੇਖਿਓ ਕਿੱਡੀ ਸੋਹਣੀ ਚੀਜ਼ ਮੰਮਾ, ਚਰਖਾ।
ਬਸ ਹੁਣ ਤੁਸੀਂ ਵੇਖ ਲਓ। ਚਰਖਾ ਤਾਂ ਅਸਲੀ ਹੈਗਾ ਆਪਣੇ, ਇਹ ਕੀ ਕਰਨਾ।
ਕਿੰਨੇ ਦਾ ਹਰਮਨ?
ਸਾਢੇ ਚਾਰ ਸੌ ਦਾ। ਠੀਕ ਹੈ ਯਾਰ।
ਹੈ ਮੰਮਾ?
ਹੈਂ, ਉਹ ਕਹਿੰਦੇ ਨਹੀਂ, ਨਹੀਂ ਕਹਿੰਦੇ।
ਮਹਿੰਗਾ ਲੱਗ ਮਹਿੰਗਾ ਲੱਗ ਰਿਹਾ ਮੈਨੂੰ ਤਾਂ।
ਵੈਸੇ ਲੱਕੜ ਦਾ ਨਾਲੇ ਟੁੱਟਣ ਦਾ ਵੀ ਕੋਈ ਖਤਰਾ
ਫੁੱਲ ਵੇਖ ਲਓ, ਇਹ ਸਹੀ ਆ, ਮੈਨੂੰ ਐਵੇਂ ਹੀ ਸਮਝਦੇ ਵੇਖ ਲਾ ਤੂੰ।
ਕਿਵੇਂ?
ਚੱਲ ਕੋਈ ਨੀ, ਜਦੋਂ ਜ਼ਿਆਦੇ ਸੂਟਾਂ ਤੇ ਲਾਉਣੇ ਹੋਏ ਉਦੋਂ ਤਾਂ ਚੱਲ ਹੀ ਪਊਗਾ ਗੂਗਲ ਪੇ।
ਵਾਧੂ।
ਹੁਣ ਚੱਲ ਮਾੜਾ ਮੋਟਾ ਕਰਕੇ ਲੈ ਦੂੰਗੀ ਮੈਂ।
ਲੈ ਤੂੰ। ਮੇਰੇ ਫੁੱਲ ਜਿਹੇ ਵੀ ਦਿਖਾਇਆ ਮਹਾ ਸਾਡੇ ਬੰਦੇ ਰਾਜੀ ਹੋਏ ਲੈਣ ਵਾਸਤੇ ਤੇ ਤੁਸੀਂ ਫੁੱਲ ਨਹੀਂ ਦਿਖਾਉਂਦੇ ਪਏ ਹੈ।
ਇਹ ਰੱਖਣੇ ਕਿੱਥੇ ਆ ਫੁੱਲ? ਰੱਖਣੇ ਕਿੱਥੇ
ਇਹ ਤਾਂ ਘਰੇ ਜਾ ਕੇ ਪਤਾ ਲੱਗੂ ਜਿੱਦਾਂ ਸੂਤ ਆ ਗਏ।
ਇਹ ਅਸੀਂ ਸੋਚਿਆ ਵੀ ਅੱਜ ਬੇਬੇ ਦੀ ਉਹ ਜਿਹੜੀ ਸੈਲਫ ਜੀ ਆ ਨਾ, ਜਿਹਨੂੰ ਕੰਸ ਕਈ ਕਹਿ ਦਿੰਦੇ ਕਿ ਆਪਾਂ ਸੈਲਫ ਕਹਿੰਦੇ,
ਵੀਰੇ ਜਿਹੜੇ ਸਭ ਤੋਂ ਪਹਿਲਾਂ ਦਿੱਤੇ ਉਹ ਤੇ ਆ ਜੇ। ਮੰਮੀ ਡੇਲੀ ਪਾਣੀ ਪਾਇਆ ਕਰਨਾ। ਲਓ ਜੀ, ਕਿੱਦਾਂ ਲੱਗੇ ਸਾਰਿਆਂ ਨੂੰ? ਕਲਰ ਜਿਹਾ ਵੱਖਰਾ, ਯੂਨੀਕ ਜਿਹਾ, ਸੋਹਣਾ ਹੈ।
ਸੋਹਣਾ ਹੈ ਕਲਰ।
ਠੀਕ ਆ, ਪੈਸੇ ਵੀ ਸੋਹਣੇ ਲੱਗਣੇ ਆ।
ਹੂੰ
ਵੀਰੇ ਕਰ ਦਿਓ ਡਨ।
ਕੀ ਪਤਾ ਵੇਖ ਲਾ, ਉਹਨਾਂ ਚਿਰ ਹੋ ਗਿਆ ਹੋਵੇ ਸੈੱਟ।
ਹੁੰਦਾ?
ਇਹ ਨਹੀਂ ਹੁੰਦਾ ਯਾਰ, ਇਹਨੂੰ ਹੋ ਕੀ ਗਿਆ ਅੱਜ ਯਾਰ? ਹੈ ਯਾਰ, ਸਾਡਾ ਫੋਨ ਖਰਾਬ ਹੋ ਗਿਆ ਅੱਜ ਯਾਰ।
ਇੱਕ ਦੋ ਚੀਜ਼ਾਂ ਹੋਰ ਲੈ ਲਈਏ ਨਾ ਆਪਾਂ ਹੁਣ।
ਮਾਮਾ ਦੋ, ਇੱਕ, ਦੋ, ਤਿੰਨ, ਚਾਰ ਕਹੀ ਹੁੰਦਾ।
ਕੁਛ ਨਹੀਂ ਲੈਣਾਗਾ, ਚੱਲੋ।
ਨਹੀਂ, ਇਧਰ ਵੇਖ ਲਈ ਹੋਰ ਵੀ ਕੁਛ।
ਮਾਮਾ ਟ੍ਰੇਨ ਵੀ ਸੋਹਣੀ ਹੈ।
ਟਰੀਆਂ ਥੋੜੀ ਹੈ
ਅੱਛਾ, ਵੈਸੇ
ਸਿਨਰੀ।
ਟਰੇਆਂ।
ਲੱਗੀ ਆ। ਲਓ ਵੀ ਸੱਜਣੋ, ਤੁਸੀਂ ਸਾਰਿਆਂ ਨੇ ਸ਼ਾਪਿੰਗ ਕਰ ਲਈ ਆ ਕਿ ਹਲੇ ਕਰਨੀ ਆ? ਦੱਸਿਓ ਸਾਨੂੰ।
ਜਦੋਂ ਤੇਰਾ ਗੂਗਲ ਪੇ ਚੱਲ ਪਿਆ, ਉਦੋਂ ਆਪਾਂ ਆਹ ਸਿਨਰੀ ਲੈ ਕੇ ਜਾਣੀ ਘੋੜਿਆਂ ਵਾਲੀ।
ਕਿਹੜੀ?
ਘੋੜਿਆਂ ਵਾਲੀ, ਸਿਰਫ ਇਹਨੂੰ ਘੋੜਿਆਂ ਵਾਲੀ ਸਿਨਰੀ ਲਾਉਣੀ ਆਪਾਂ,
ਲੈ
ਓਕੇ।
ਘੋੜੇ ਘਾੜੇ ਨਹੀਂ ਲਿਆਉਣੇਗੇ।
ਘੋੜੇ ਆਪਾਂ ਘਰੇ ਵੀ ਲੈ ਕੇ ਆਉਣੇ ਆ।
ਨਾ ਨਾ, ਘੋੜੇ ਘੋੜਿਆਂ ਦੀ ਲਿੱਦ ਕੌਣ ਸਿੱਟੂਗਾ?
ਮੇਰੀ ਬਾਤ ਸੁਣ ਮੰਮਾ, ਏਦਾਂ ਨਹੀਂ ਕਹੀਦਾ ਹੁੰਦਾ।
ਹੂੰ
ਮੈਂ ਆਪੇ ਚੱਕਿਆ ਕਰੂੰ ਸਭ ਕੁਝ, ਟੈਨਸ਼ਨ ਨਾ ਲਓ।
ਮੈਨੂੰ ਪਤਾ।
ਤੇ ਲੈ ਜਾਓ, ਹੁਣੇ ਲੈ ਜਾਓ, ਪੈਕ ਕਰਾ ਦਿੰਦੇ ਆ।
ਯਾਰ ਸਾਡਾ ਗੂਗਲ ਪੇ ਨਹੀਂ ਚੱਲਦਾ, ਫੋਨ ਹੈ ਨਹੀਂ ਘਰੇ, ਬਣਾ ਦੇਣਾ।
ਤੇ ਕੋਈ ਗੱਲ ਨਹੀਂ, ਬਿਨਾਂ ਪੈਸਿਆਂ ਤੋਂ ਦੇ ਦਿੰਦੇ ਹਾਂ। ਗੱਲ ਹੀ ਕੋਈ ਨਹੀਂ ਜੀ, ਬਿਨਾਂ ਪੈਸਿਆਂ ਤੋਂ ਦੇ ਦਿੰਦੇ ਹਾਂ।
ਇਹ ਹੁੰਦਾ ਜੀਰਾ। ਅੱਜ ਦਾ ਕੀ ਪ੍ਰਾਈਸ ਵੀਰੇ ਫੋਨ ਦਾ?
ਫੋਨ ਮੇਰੇ ਐਂਟੀਕ ਵਾਲਾ ਪਏਗਾ ਪੈਂਤੀ ਸੌ, ਨੀਚੇ ਵਾਲਾ ਪੱਚੀ ਸੌ।
ਬਾ ਇਹ ਸਾਡਾ ਹੀ ਰੇਟ ਹੀ ਦੱਸਣਾ ਹੀ ਤੁਹਾਨੂੰ। ਸੋਹਣਾ ਲੱਗਦਾ ਹਨਾ ਮਾਮਾ?
ਹਾਂ,
ਮੰਮੀ ਲੈ ਲਈਏ ਫੋਨ ਹੈ?
ਉਦੋਂ ਲੈ ਕੇ ਜਾਵਾਂਗੇ ਜਦੋਂ ਤੇਰਾ ਗੂਗਲ ਪੇ ਚੱਲਿਆ। ਹੁਣ ਆਪਾਂ
ਚੱਲ ਪਾ ਭਰਾਵਾ, ਤੈਨੂੰ ਕੀ ਹੋ ਗਿਆ?
ਫ੍ਰੀ ਫੋਨ ਲੱਗਦਾ ਇਹਦਾ।
ਹੂੰ
ਚੱਲੇਗਾ, ਪ੍ਰੋਪਰ ਫੋਨ ਚੱਲੇਗਾ, ਵਾਈਫਾਈ ਕਨੈਕਟ ਹੋ ਗਿਆ।
ਅੱਛਾ, ਚੱਲਦਾ।
ਹਾਂਜੀ, ਚੱਲਦਾ।
ਅੱਛਾ,
ਹਾਂਜੀ ਮਾਮਾ ਵੇਖ ਆ ਚੀ ਚੀਨੀ ਦੇ ਤੁਸੀਂ ਆ ਕਹਿੰਦੇ ਨੇ।
ਆ ਤਾਂ ਜਿਹੜੇ ਮਰਜ਼ੀ ਭਾਂਡੇ ਲੈ ਲਓ, ਕੋਈ ਟੈਨਸ਼ਨ ਨਹੀਂ।
ਹਾਂ ਮਾਮਾ, ਕਿਹੜੇ ਦਵਾ
ਨਹੀਂ ਨਹੀਂ, ਫੇਰ ਲੈ ਕੇ ਚੱਲਾਂਗੇ ਕਿ
ਲੈ
ਭਾਂਡੇ ਸੋਹਣੇ ਆ ਆ ਵੀਰੇ। ਪ੍ਰਿੰਟ ਪ੍ਰਿੰਟ ਰੇਟ ਹੀ ਆ ਵੀਰੇ?
ਇਹ ਵੀਰੇ ਸਾਰੇ ਲੈਸ ਕਰਕੇ ਰੇਟ ਲੱਗੇਗੇ।
ਓਕੇ, ਆ ਰੇਟ ਲੱਗੂਗਾ।
ਹਾਂਜੀ ਹਾਂਜੀ, ਇਹ ਇੰਪੋਰਟਡ ਪੋਰਸਲੀਨ ਹੁੰਦੀ ਹੈ।
ਲੈ ਲਓ, ਲੈ ਲਓ, ਕੋਈ ਨਹੀਂ, ਲੈ ਲਓ।
ਆ ਇੱਧਰ ਵੇਖੋ, ਆ ਆ ਘੈਂਟ ਚੀਜ਼ ਆ
ਅੱਜ ਨਹੀਂ ਲੈ ਕੇ ਜਾਣੇ।
ਮੰਮੀ।
ਹੂੰ।
ਵੈਰੀ ਗੁੱਡ। ਇਹ ਮਹਿੰਗੀ ਜਿਹੀ ਚੀਜ਼ ਆ। ਐਦਾਂ ਕਰਕੇ ਐਦਾਂ
ਹਰਮਨ ਮਹਿੰਗੀ ਨੂੰ ਹੱਥ ਪਾਉਂਦਾ ਪਿਆ ਅੱਜ।
ਇਸ ਤੋਂ ਘੱਟ
ਗੁੱਡ
ਇਹ ਨਹੀਂ, ਇਹ
ਤੁਹਾਡੇ ਫੱਬਣੀ ਵੀ ਨਹੀਂ ਨਾ।
ਗੁੱਡ ਮਾਰਨਿੰਗ।
ਪਤਾ ਕੀ ਆ, ਇਹ ਆਪਣੇ ਚਾਹ ਨਹੀਂ ਹੈਗੀ ਫਿੱਟ, ਕਿਉਂਕਿ ਆਪਾਂ ਪੀਣੀ ਹੁੰਦੀ ਅੱਧਾ ਅੱਧਾ ਕਿਲੋ ਚਾਹ, ਚਿਰ ਚ
ਹਾਂ
ਇਹਦੇ ਵੱਡਾ ਦੇਣੇ ਤੁਹਾਨੂੰ ਇੱਕ।
ਪੀਣੇ ਦੋ ਛੱਕ।
ਆਓ ਵੀ ਬੱਟੇ
ਹਾਂ, ਅੱਜ ਨਹੀਂ ਬਹਾਨਾ ਚੱਲਣਾ ਕੋਈ, ਬਹਾਨਾ ਨਹੀਂ ਕੋਈ ਚੱਲਣਾ।
ਨਹੀਂ, ਅੱਜ ਨਹੀਂ ਲੈ ਕੇ ਜਾ।
ਇਹ ਹੈਗੀ ਤੁਹਾਨੂੰ ਅੱਗੇ ਨਾ ਉਹ ਪਿਆ, ਤੁਸੀਂ ਲੈ ਜਾਓ, ਉਦਾਂ ਹੀ ਲੈ ਜਾਓ, ਆਪਾਂ ਪੈਸੇ ਮੰਗੇ ਤੁਹਾਡੇ ਕੋਲੋਂ।
ਯਾਰ, ਅੱਜ ਸਾਡਾ ਗੂਗਲ ਪੇ ਨਹੀਂ ਚੱਲ ਰਿਹਾ। ਮੰਮੀ ਨੇ ਹਾਂ
ਅੱਜ ਦੇ ਸਪਾਂਸਰ ਕੌਣ ਆ?
ਮੰਮੀ
ਹਾਂ,
ਨਾ, ਮੰਮੀ ਕੋਲ ਇੰਨੇ ਨਹੀਂ ਹੈਗੇ।
ਕੱਪ ਸੋਸਰ ਸੈੱਟ ਪਿਆ ਅੱਗੇ, ਫੜ ਕੇ ਲਿਆਈ।
ਵੀਰੇ ਦਿਖਾਇਓ ਕਿਹੜੇ ਕਿਹੜੇ ਨੇ।
ਆ
ਇੱਕ ਗੋਲਡਨ ਕਲਰ ਆਉਂਦਾ ਯਾਰ ਇਹਨਾਂ 'ਚ।
ਇਹਦੇ ਚ ਵੀਰੇ ਇੱਕ ਹੋਰ ਬਹੁਤ ਸੋਹਣੀ ਚੀਜ਼ ਹੈਗੀ ਹੈ, ਆ ਵੇਖੋ, ਇੱਕ ਆ ਪ੍ਰਿੰਟ ਤੇ ਰਾਹ ਨਾ ਹੁਣ ਮਨਾ ਕਰਿਆ ਜੀ।
ਨਹੀਂ ਆ ਨਹੀਂ ਨਹੀਂ ਨਹੀਂ
ਇਹ ਇਹ
ਇਹ ਇਹ ਦਿਖਾ ਦਿਓ ਯਾਰ।
ਕਲਾਸਿਕ।
ਹਰਮਨ ਪ੍ਰੋਪਰ ਇੱਧਰ ਹੋਏ ਮਾੜਾ ਜਿਹਾ।
Good morning, good morning.
ਇੰਨੀ ਜਿੰਨੀ ਇੱਕ ਜਿੱਡੇ ਜਿੱਡੇ ਕੱਪ ਆ, ਇੰਨੀ ਚਾਹ ਦੇ ਵਿੱਚ ਜੂਠੀ ਛੱਡ ਦਿੰਦੇ ਆ।
ਆ ਲਓ ਜੀ, ਆ ਵੱਡਾ ਸਾਈਜ਼।
ਆ ਚੀਜ਼ ਸੋਹਣੀ ਮੈਨੂੰ
ਹੂੰ ਆ ਨਾ ਅੱਗੇ ਉਹ ਆਪਣਾ ਥੋੜਾ ਲੂਜ਼ ਜਿਹਾ ਹੁੰਦਾ ਲਾਸਟ ਤੇ, ਬਿਸਕੁਟ ਸਲਾਬ ਜਾਂਦੇ ਵਿੱਚ।
ਆ ਵੀ ਬਹੁਤ ਸੋਹਣਾ ਹਨਾ। ਆ ਡਾਇਮੰਡ ਡਾਇਮੰਡ ਹੀਰੇ ਲੱਗੇ ਇੱਥੇ, ਹੀਰਾ।
ਹੂੰ
ਨਹੀਂ, ਉਹ ਬਾਹਲਾ ਵੱਡਾ ਹੈ।
ਜਾਰ ਤਾਂ ਉੱਡੇ ਹੀ ਨਹੀਂ ਜੀ, ਟਰੇ ਦਾ ਫਰਕ ਹੈ ਜੀ। ਥੋੜੀ ਫੈਂਸੀ ਚੀਜ਼ ਬਣੀ, ਸੋਹਣੀ ਬਣੀ।
ਹੂੰ
ਇਹ ਕਿੰਨੇ ਦੇ ਰਹੇ ਹੋ ਵੀਰੇ?
ਇਹ ਉੱਨੀ ਸੌ ਰੁਪਏ ਦਾ ਜੀ, ਇਹਨਾਂ ਦੇ ਹੱਥ ਵਾਲਾ ਹਜ਼ਾਰ ਰੁਪਏ ਦਾ ਜੀ।
ਉਹ ਵੈਸੇ ਅਸੀਂ ਲਈਦਾ ਜੀ ਪੰਦਰਾਂ ਸੌ ਵੀਰੇ, ਪਰ ਤੁਹਾਡੇ ਤੋਂ ਆਪਾਂ ਉੱਨੀ ਸੌ ਲਵਾਂਗੇ। ਲਓ ਜੀ, ਆਪ ਹਮ ਲੈਂਗੇ ਟਾਈਮ ਪੀਸ। ਬੇਬੇ ਲਈ ਲੈਣ ਲੱਗੇ ਆ। ਸੋ ਬੇਬੇ ਦਾ ਟਾਈਮ ਪੀਸ ਖਰਾਬ ਹੁੰਦਾ ਰਹਿੰਦਾ, ਕਦੇ ਸੈੱਲ ਡਾਊਨ ਹੋ ਜਾਂਦੇ, ਸੋ ਆਪਾਂ ਵਧੀਆ ਨਵਾਂ ਟਾਈਮ ਪੀਸ ਲੈ ਕੇ ਜਾਵਾਂਗੇ।
ਉਹ ਬੇਬੇ ਦਾ ਟਾਈਮ ਪੀਸ ਨੂੰ ਪਤਾ ਕਿੰਨਾ ਚਿਰ ਹੋ ਗਿਆ, ਇਹ ਛੋਟਾ ਜਿਹਾ ਸੀਗਾ, ਪਿੰਡ ਭਾਈ ਵਿਕਣ ਨਹੀਂ ਆਉਂਦੇ ਹੁੰਦੇ ਅੱਗੇ
ਅੱਛਾ।
ਭਾਈ, ਜਿਹੜਾ ਦਸ ਵਾਲਾ ਸੈੱਲ ਹੈ ਨਾ, ਉਹ ਨਹੀਂ ਚੱਲ ਰਿਹਾ।
ਚੀਜ਼ਾਂ, ਉੱਥੋਂ ਲੈ
ਉਹ ਚੱਲ ਰਹੇ ਆ ਜੀ।
ਚੱਲ ਰਹੇ ਆ।
ਨਹੀਂ, ਦਸ ਵਾਲਾ ਸੈੱਲ ਘੱਟ ਚੱਲਦਾ।
ਹਾਂ,
ਤੇ ਲੋਕ ਨਹੀਂ, ਮੈਂ ਕਹਿੰਦਾ ਨਹੀਂ ਚੱਲਦਾ, ਉਹ ਘੱਟ ਚੱਲਦਾ ਹੈ।
ਹੂੰ
ਆ ਇਹਦਾ ਕੀ ਪ੍ਰਾਈਸ ਹੈ ਜੀ?
ਇਹ ਸਾਢੇ ਪੰਜ ਸੌ ਹੈ, ਇਹ ਚਾਰ ਸੌ।
ਸਹੀ ਸਹੀ ਰੇਟ ਲਾਓ।
ਕੋਈ ਨਹੀਂ ਭੈਣ ਜੀ, ਸਹੀ ਲਾਵਾਂਗੇ।
ਹਾਂਜੀ।
ਲਓ ਜੀ, ਬੇਬੇ ਲਈ ਆਪਾਂ ਆਹ ਪਸੰਦ ਕੀਤਾ ਜੀ। ਦੱਸੋ ਸਾਰੇ ਜਣੇ। ਸੋਹਣਾ ਵੀ ਲੱਗ ਰਿਹਾ ਨਾ, ਨਾਲੇ ਮਾਡਰਨ ਵੀ
ਹੂੰ ਹੂੰ
ਉਹ ਐ ਪਤਾ ਲੱਗ ਰਿਹਾ ਨਾਲ ਮੋਟਰ ਦੇ ਨਾਲੇ ਠੀਕ ਹੈ।
ਲੱਗ ਰਿਹਾ ਪਰ ਲੁੱਕ
ਹੂੰ
ਹੋ ਗਿਆ। ਲਓ ਵੀ, ਜਦੋਂ ਅਸੀਂ ਕੋਈ ਸਮਾਨ ਲੈ ਕੇ ਜਾਈਏ, ਅਸੀਂ ਅਗਲਾ ਜਿੰਨਾ ਮੰਗੇ ਦੇ ਦਿੰਨੇ ਆ। ਤੇ ਇੱਧਰ ਹੁਣ ਚੱਲੂ ਕੰਮ ਤੇ ਹਨਾ।
ਕਿ ਉਹਨਾਂ ਨੇ ਕਿ ਉਹਨੇ ਸਾਢੇ ਪੰਜ ਸੌ ਕਿਹਾ ਸੀ ਨਾ?
ਲਓ ਭਾਜੀ।
ਬਸ ਠੀਕ ਹੈ ਜੀ। ਕਿਆ
ਹੋ ਹੈ, ਉੱਚੀ ਬੋਲੋ ਮਾੜਾ ਕੀ।
ਚਾਰ ਸੌ,
ਵੇਖਦੇ ਆ ਗੱਲ ਬਣਦੀ ਕਿ ਨਹੀਂ। ਹਰਮਨ, ਪਾਸੇ ਹੋ ਜਾ ਤੁਸੀਂ ਇੱਧਰ।
ਚਾਰ ਸੌ ਠੀਕ ਆ, ਠੀਕ ਆ।
ਨਹੀਂ, ਇੰਨਾ ਨਹੀਂ ਮੈਂ ਨਹੀਂ।
ਹਾਂਜੀ, ਕਿੱਥੇ ਆਏ ਹੁਣ?
ਹੁਣ ਆਏ ਆਪਾਂ ਫੋਨ ਵਾਲਿਆਂ ਦੀ ਦੁਕਾਨ, ਫੋਨ ਦੀ ਦੁਕਾਨ ਤੇ।
ਹੈਂ ਮੰਮੀ ਕਹਿੰਦੇ ਪਹਿਲਾਂ ਤਾਂ ਫੋਨ ਸਹੀ ਕਰਾਓ, ਫਿਰ ਕਿਤੇ ਕਰਨੀ ਸ਼ਾਪਿੰਗ। ਐਦਾਂ ਕਾਹਤੋਂ?
ਤੇ ਮੇਰੇ ਕੋਲ ਜਿਹੜੇ ਚਾਰ ਸੀ ਉਹ ਵੀ ਲਵਾ ਦੇ ਤੂੰ, ਫੇਰ ਹੀ ਆਪਾਂ ਮਹਿੰਗੇ ਮਹਿੰਗੇ ਚੀਜ਼ਾਂ ਲਵਾਂਗੇ।
ਫੋਨ ਉਵੇਂ ਦਾ ਉਵੇਂ ਹੀ ਆ। ਚਲੋ ਆ ਰਹੇ ਨੇ, ਫਿਰ ਰਿਪੇਅਰ ਕਰਨਗੇ। ਉਹ ਵੀ ਪਤਾ ਨਹੀਂ ਹੋਊਗਾ ਸਹੀ ਕਿ ਨਹੀਂ ਹੋਊਗਾ। ਖਾ ਲਈਏ ਕੁਛ ਹੁਣ।
ਲਓ ਜੀ, ਆ ਗਿਆ ਸਮੋਸਾ ਤੇ ਹਰਮਨ ਖਾ ਗਿਆ ਸਮੋਸਾ।
ਜਦੋਂ ਅਸੀਂ ਮੈਂ ਕੁਆਰੀ ਹੁੰਦੀ ਸੀ ਨਾ, ਅਸੀਂ ਕਦੋਂ ਵੀ ਸ਼ਹਿਰ ਕੋਈ ਕੰਮ ਆਉਣਾ, ਮੈਂ ਤੇ ਨਾਨੀ ਇੱਥੋਂ ਸਮੋਸੇ ਖਾ ਕੇ ਜਾਂਦੇ ਹੁੰਦੇ, ਕਿਉਂਕਿ ਇਹ ਜ਼ਿਆਦੇ ਨਹੀਂ ਹੈ, ਆਪਾਂ ਕਹਿੰਦੇ ਵੀ ਹਾਈ ਫਾਈ ਨਹੀਂ, ਪਰ ਇੱਥੇ ਵਧੀਆ ਹੁੰਦਾ ਸਾਰਾ,
ਹੂੰ, ਇੰਨਾ ਹੀ ਜ਼ਿਆਦਾ।
ਹਾਂ, ਬਹੁਤ ਜੇ
ਟੇਸਟ ਬਹੁਤ ਵਧੀਆ ਤੇ ਸਾਫ ਸੁਥਰਾ ਸਾਹਮਣੇ ਬਣਾਉਂਦੇ ਆ।
ਮੰਮੀ ਵੇਖ ਲਓ, ਮੰਮੀ ਡਾਈਟਿੰਗ ਤੇ ਹੈ ਨਾ, ਮੰਮੀ ਨੇ ਮੰਮੀ ਕਹਿੰਦੇ ਕਿ
ਤੇ ਮੈਨੂੰ ਅੱਜ ਜੀ ਕੀਤਾ ਵੀ ਮੈਂ ਕਿਹਾ ਚੱਲ ਅੱਜ ਮੇਰੇ ਸ਼ਹਿਰ ਆਏ ਆ ਤੇ ਵੀ ਆਪਾਂ ਖਾ ਚੱਲੀਏ।
ਨਹੀਂ, ਉਹ ਤਾਂ ਮਿੱਠਾ ਵੀ ਪਾਉਣ ਨੂੰ ਕਿਹਾ ਸੀ।
ਅਲੱਗ ਪੈਸੇ ਲੈਣਗੇ ਨਾ, ਸਕੀਮ ਵੇਖੋ।
ਅਰੇ ਇਹ ਤੇ ਕੋਈ ਫਾਇਦਾ ਨਹੀਂ ਹਨਾ ਦਹੀਂ।
ਨਾਲੇ ਉਧਰ ਵੇਖੋ, ਉਧਰ ਵੇਖੋ ਮਾੜਾ ਜਿਹਾ।
ਅੱਛਾ ਸਿਰਾ।
ਆਂਟੀ ਜੀ।
ਬਹੁਤ ਸਵਾਦ। ਲੂਣ ਮਿਰਚ ਵੀ ਠੀਕ ਹੈ, ਨਾ ਘੱਟ ਨਾ ਵੱਧ।
ਮੰਮੀ ਮੰਮੀ ਡਾਈਟਿੰਗ ਤੇ ਹੀ ਫਿਰ ਵੀ ਨਹੀਂ ਰਿਹਾ ਗਿਆ।
ਹੂੰ।
ਮੈਂ ਚੱਲ ਇੱਕ ਟੇਸਟ ਕਰ ਲਈਏ।
ਹਰਮਨ ਬਸ।
ਪਲੇਟ ਦੀ ਸਫਾਈ ਕਰਕੇ ਰੱਖਣੀ।
ਓਕੇ ਹੋ ਗਿਆ ਜੀ। ਮੰਮੀ ਟੋਕਰੀ ਕਿਹੜੀ ਲੈਣੀ ਜੇ ਦੱਸੋ ਹੁਣ ਇਹਨਾਂ ਚੋਂ?
ਵੇਖ ਲੈ
ਵੀਰੇ ਵਧੀਆ ਹੀ ਦਿਖਾ ਦਿਓ।
ਆਹ ਢਾਈ ਸੌ ਵਾਲੀ ਵੀਰੇ।
ਵੈਰੀ ਗੁੱਡ। ਆ ਵੀ ਸੋਹਣੀ, ਆ ਵੀ ਸੋਹਣੀ, ਆ ਵੀ ਸੋਹਣੀ ਲੱਗ ਰਹੀ ਵੈਸੇ ਹਨਾ। ਹੈ ਹੀਰੇ, ਆਹ ਵਾਲੀ ਟੋਕਰੀ ਆਪਾਂ ਕਰਤੀ ਜੇ ਡਨ। ਡਨ ਹੋ ਗਿਆ ਜੀ। ਠੀਕ ਹੈ, ਰੰਗ ਬਰੰਗ ਵਾਹਵਾ ਕੁਛ ਪਿਆ ਹੈ। ਮੰਮੀ ਕੀ ਲੈਣਾ ਜੇ? ਉਹ ਤੁਹਾਡਾ ਭਲਾ ਹੈ
ਆ ਨਾ ਲੈ ਜੀ ਡਰਾਵਣਾ ਜਿਹਾ, ਬੇਬੇ ਬਹੁਤ ਡਰਨਾ ਇਹ ਤੋਂ।
ਹਨਾ। ਹੁਣ ਆਏ ਆ ਵਿਸ਼ਾਲ ਮਾਰਕੀਟ।
ਹੂੰ।
ਮੰਮੀ ਕਹਿੰਦੇ ਇੱਥੇ ਵੀ ਜਾ ਕੇ ਆਉਣਾ ਜੀ, ਇੱਥੇ ਪੂਰੇ ਰਾਜ ਦੀਵਾਲੀ ਫੈਸਟੀਵਲ ਕਰ।
ਆਫਰ ਵੇਖਦੇ ਕੀ ਕੀ ਆ।
ਆ ਇੱਧਰ ਫੋਨ ਨਹੀਂ ਚੱਲਦਾ ਪਿਆ।
ਮਮਾ ਫੋਨ ਕਿਉਂ ਨਹੀਂ ਚੱਲਣ ਡਿਆ?
ਓਏ ਓਏ ਨਾ ਮਾਮਾ ਫੋਨ ਕਿਉਂ ਨਹੀਂ ਚੱਕਣਾ? ਇੱਧਰ ਸਾਡਾ ਫੋਨ ਨਹੀਂ ਚੱਲਦਾ,
ਹਾਂਜੀ,
ਵੇਂਦੇ ਪਏ ਬੂਟ
ਅੱਜ ਜੋ ਮਰਜ਼ੀ ਲੈ ਜਾ ਸਕਦੇ ਜੀ।
ਫੋਨ ਨਹੀਂ ਚੱਲਦਾ ਪਿਆ।
ਹਰਮਨ।
ਲੈ ਜਾਓ ਜੀ, ਲੈ ਜਾਓ, ਜੋ ਮਰਜ਼ੀ ਲੈ ਜਾਓ।
ਚੱਲਿਆ ਨਹੀਂ ਅਜੇ। ਜੇ ਜੇ ਤਾਂ ਫੋਨ ਚੱਲ ਪਿਆ ਫੇਰ ਲੈ ਲਾਂਗੇ,
ਵਾਓ,
ਹੂੰ, ਲੈ
ਜੇ ਫੋਨ ਚੱਲ ਪਿਆ ਫੇਰ ਲੈ ਲਾਂਗੇ।
ਇਹਨੇ ਚੱਲਣਾ ਨੀ। ਚੱਲ ਪਾ ਭਰਾਵਾ, ਸਾਡੀ ਮੰਮੀ ਉਦੋਂ ਜੁੱਤੀ ਲੈਣ ਤੋਂ ਬੈਠੇ ਤੇ ਫੋਨ ਨਹੀਂ ਚੱਲਦਾ ਪਿਆ
ਇਹ ਬਹਾਨਾ ਤਾਂ ਨਹੀਂ ਬਣਾਇਆ ਕਿਤੇ?
ਹਨਾ। ਮੰਮਾ
ਤੇ ਬਹਾਨਾ ਬਚਤ ਹੋ ਜੇਗੀ ਅੱਜ।
ਰੇਟ ਵੀ ਜਾਇਜ਼ ਹੀ ਆ ਨਾਲੇ
ਨਹੀਂ ਆ ਬੂਟ ਵੇਖ ਕਿੰਨੇ ਸੌਫਟ ਆ ਲੈ।
ਹਨਾ।
ਹੂੰ, ਘਰੇ ਪਾਉਣ ਨੂੰ, ਸੈਰ ਸੂਰ ਕਰਨ ਨੂੰ।
ਘਰੇ ਪਾਉਣ ਨੂੰ ਕੀ ਹੈ ਯਾਰ, ਹਨਾ? ਹੂੰ।
ਹੈਗੇ ਵੀ ਕਿੰਨੇ ਦੇ ਆ? ਤਿੰਨ ਸੌ ਦੇ ਆ ਸਾਰੇ ਮੰਮਾ।
ਡਿਸਕਾਊਂਟ ਨਹੀਂ ਦਿੰਦੇ ਇਹਦੇ ਚ?
ਤੇ ਡਿਸਕਾਊਂਟ ਕਰਕੇ ਤਿੰਨ ਸੌ ਦੇ ਆ। ਰੱਬਾ ਮੇਰੇ ਆ ਰੱਬਾ, ਮੈਂ ਕਿਹਾ ਇਹ ਨਹੀਂ ਹੈਗਾ। ਮੰਮੀ ਲੈ ਨਾ ਚੱਲੀ ਅੱਜ।
ਨਹੀਂ ਨਹੀਂ, ਫੇਰ ਲੈ ਜਿੱਦਣ ਫੋਨ ਚੱਲਿਆ, ਗੂਗਲ ਪੇ ਚੱਲਿਆ।
ਨਹੀਂ ਅ- ਲੈ ਜੀ ਇਹ।
ਇਹ ਲਿਆਉਣਾ ਯਾਰ ਦੀਵਾਲੀ ਤੇ, ਆ ਜ਼ਰੂਰ ਲੈ।
ਇੰਨਾ ਨਹੀਂ ਮੇਰੇ ਕੋਲ ਹੈਗਾ ਬਜਟ, ਮੈਂ ਤਾਂ ਇਸੇ ਭੁਲੇਖੇ ਆ ਗਈ, ਮੈਂ ਕਿਹਾ ਚੱਲ ਇਹਦੇ ਫੋਨ 'ਤੇ ਹੈਗੇ ਪੈਸੇ ਤੇ ਅੱਜ ਇਹ ਮੇਰੀ ਲੋੜ।
ਅੱਛਾ। ਹਾਂਜੀ, ਸਤਿ ਸ੍ਰੀ ਅਕਾਲ।
ਅੱਜ ਅਸੀਂ ਇੰਨੀ ਸ਼ਾਪਿੰਗ ਕੀਤੀ, ਇੰਨੀ ਸ਼ਾਪਿੰਗ ਕੀਤੀ, ਇੰਨੀ ਜ਼ਿਆਦਾ ਸ਼ਾਪਿੰਗ ਕੀਤੀ,
ਇਹ ਚੁੱਕ ਕੇ ਕਿਵੇਂ ਲੈ ਕੇ ਆਏ ਤੁਸੀਂ?
ਪਤਾ ਨਾ
ਅੱਜ ਫੋਨ ਨੇ ਸਾਰਾ ਕੰਮ ਖਰਾਬ ਕੀਤਾ ਵਾ, ਨਹੀਂ ਤਾਂ ਸ਼ਾਪਿੰਗ ਤਾਂ ਬਹੁਤ ਕਰ ਲੈਣੀ।
ਅੱਛਾ, ਨਹੀਂ ਤਾਂ ਲਾਭ ਬਹੁਤ ਉਠਾਉਣਾ ਸੀ ਆਪਾਂ।
ਹਾਂ, ਆਪਾਂ ਵੱਧ ਤੋਂ ਵੱਧ ਚੀਜ਼ਾਂ ਚੱਕ ਚੱਕ ਕੇ ਟੋਕਰੀ ਭਰ ਲੈਣੀ।
ਉਹ ਵਿਚਾਰਾ ਉਵੇਂ ਦਾ, ਉਹ ਉਵੇਂ ਦਾ ਉਵੇਂ ਹੀ ਯਾਰ। ਮੰਮੀ ਦੀ ਫੇਵਰੇਟ ਜਗ੍ਹਾ ਤੇ ਤਾਂ ਹੁਣ ਪਹੁੰਚੇ। ਭੈਣ ਜੀ, ਨਵਾਂ ਆਰਟੀਕਲ ਆਇਆ ਜੀ,
ਹੁਣ ਪਤਾ ਕਿਉਂ ਖੁਸ਼ ਆਂਟੀ ਜੀ?
ਹੁਣ ਚੱਲ ਪਿਆ ਮਾਂ, ਠੀਕ ਕਰਾ ਕੇ ਲਿਆਂਦਾ ਹੁਣ।
ਹੁਣ ਤਾਂ ਪੂਰੇ ਖੁਸ਼ ਜੀ।
ਹੁਣ ਭਲਾ ਜਾਓ ਜੀ, ਮਰਜ਼ੀ ਨੂੰ ਹੱਥ ਲਾਓ।
ਹਾਂ,
ਮਮਾ, ਇਹ ਰੋ ਗੁੱਚੀ।
ਉਹਨਾਂ ਨੂੰ ਪੁੱਛ ਲਓ, ਆਪਣੇ ਸਬਸਕ੍ਰਾਈਬਰਾਂ ਨੂੰ ਕੁਝ ਲੈਣਾ।
ਹਾਂ, ਮਸਾ ਫੋਨ ਚੱਲਿਆ, ਫੇਰ
ਹਾਂਜੀ, ਦੱਸੋ ਕੀ ਚਾਹੀਦਾ ਕੁਛ?
ਆਹੋ
ਨਾ ਰੁਕ ਜੇ ਕਿਤੇ, ਉਦੋਂ ਪਹਿਲਾਂ ਪਹਿਲਾਂ ਲੈ ਲਈਏ।
ਆਹੋ,
ਮਮਾ, ਇਦਾਂ ਨਹੀਂ
ਬੱਚੇ ਵਧੀਆ।
ਸਿੰਪਲ ਜੀ ਨਾਲ ਕਰਾਂ ਦੀ ਕੋਈ ਚੀਜ਼ ਰਹਿ। M K, oh my God, Michael Kors. ਇੱਥੇ ਰੱਖ। ਨਹੀਂ ਮਮਾ, ਲਾਓ ਇਹਨੂੰ, ਉਹ ਪਾਓ ਹੈ
ਡੋਂਚ ਜਿਹਾ ਲੱਗਦਾ ਨਾ ਡੋਂਚ।
ਇਹ ਥੋੜੇ ਬੰਦਿਆਂ ਜਿਹੇ ਟਾਈਪ ਦੇ ਲੱਗਦੇ।
ਆ ਆ ਪਾਓ, ਆ ਸੋਹਣੀ ਇਹ ਪਾ ਕਰ ਦਿਖਾ। ਲਓ ਜੀ, ਪਹੁੰਚ ਚੁੱਕੇ ਆ ਭਾਂਡਿਆਂ ਦੀ ਦੁਕਾਨ ਤੇ। ਇੱਥੇ ਕੀ ਲੈਣਾ ਆ?
ਹੁਣ ਇੱਕ ਆ ਬੇਬੇ ਵਾਸਤੇ ਕੱਪ ਲੈਣਾ।
ਬੇਬੇ ਵਾਸਤੇ ਸੋਹਣਾ ਜਿਹਾ ਕੱਪ ਲੈ ਕੇ ਜਾਣਾ, ਜਿਹੜਾ ਬੇਬੇ ਉੱਤੇ ਢੱਕਣ ਵੀ ਲੱਗ ਜਾਵੇ। ਸੋ ਇੱਕ ਆ ਜੀ, ਆ ਜੀ, ਆ ਬਾਲੇ ਵੱਡੇ ਹੋ ਗਏ ਮੰਮਾ ਹਨਾ।
ਹਾਂ
ਆ ਦੋ ਤਿੰਨ ਲੈਣੇ ਇਦਾਂ ਦੇ ਹੈਗੇ, ਮੈਂ ਕਹਿੰਦਾ ਸੀ ਇਦਾਂ ਦਾ ਲੈ ਜਾਂਦੇ ਮੰਮਾ।
ਹਾਂ,
ਆ ਸੋਹਣਾ ਵੀ ਲੱਗਦਾ ਮੇਰੇ ਢੱਕਣ ਤੇ ਆ ਜਿਹਦੇ ਨਾਲ, ਜਿਵੇਂ ਤੁਸੀਂ ਕਹਿੰਦੇ ਹੋ। ਸਰਦੀਆਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਇੱਕ ਬੇਬੇ ਲਈ ਲੈ ਕੇ ਚੱਲੇ ਬੋਟਲ। ਇਹਦੇ ਵਿੱਚ ਸਰਦੀਆਂ 'ਚ ਗਰਮ ਪਾਣੀ ਰੱਖ ਦਿਆ ਕਰਾਂਗੇ। ਇਹਦੇ ਨਾਲ ਕੱਪ ਦੇ ਨਾਲ ਆਪਾਂ ਢੱਕਣ ਵੀ ਲੈ ਲਿਆ ਜੇ। ਪਿਆਰਾ ਜਿਹਾ ਮੇਰਾ ਦੇ ਦਿਓ ਉਹਦਾ।
ਕਿਉਂ? ਕਿਉਂਕਿ ਫਿਰ ਬੇਬੇ ਕਈ ਵਾਰੀ ਪਾਣੀ ਘੱਟ ਪੀਂਦੇ, ਕਾਲਾ ਕਰ ਲੈਂਦੇ, ਤੇ ਚੱਲ ਕੋਸਾ ਕਰਕੇ ਹੁਣ ਇਹ ਚ ਪਾ ਦੇ।
ਹਾਂ, ਯੈਸ। ਬੋਤਲਾਂ ਹੋਰ ਸਾਨੂੰ ਸਭ ਤੋਂ ਸੋਹਣੀ ਲੱਗੀ ਸੀ ਆ ਜਿਹੜੀ। ਇਹ ਚ ਵੀਰੇ ਤੁਸੀਂ ਸਾਈਜ਼ ਨਹੀਂ ਦਿੱਤਾ, ਵੇਖ ਲਓ, ਇਹ ਛੋਟੀ ਹੈ। ਲਓ ਜੀ, ਆ ਪਿੱਤਲ ਦਾ ਜੱਗ ਲੈ ਲਿਆ ਜੀ, ਉਹ ਰਹਿਣ ਤਾਂ ਜੀ। ਇੱਕ ਆ ਉਹ ਤਾਂਬੇ ਦਾ, ਤਾਂਬੇ ਦਾ ਇੱਕ ਆ ਗਲਾਸ ਤੇ ਜੱਗ ਤੇ ਨਾਲ ਇੱਕ ਆ ਕੱਪ, ਉਹ ਰਹਿਣ ਦੀ, ਆਪਾਂ ਉਹਦੀ ਜਗ੍ਹਾ ਆ ਲੈ ਲਈ।
ਪਿੱਤਲ ਦਾ ਨਹੀਂ ਗਾ ਇਹ, ਤਾਂਬੇ ਦਾ ਕੱਪ।
ਹੋਣਾ ਹੀ ਨਹੀਂ ਸਰ ਇਹਦੇ ਤੇ ਕੁਝ।
ਗੁੱਡ। ਹਾਂਜੀ, ਕਰ ਲਈਆਂ ਸ਼ਾਪਿੰਗਾਂ?
ਹੂੰ, ਕਰ ਲਈਆਂ।
ਆਪਾਂ ਥੋੜਾ ਲੇਟ ਆਏ ਹਨਾ, ਸੋ ਸਾਡੀਆਂ ਗੱਡੀ ਤੇ ਸ਼ਾਪਿੰਗਾਂ ਨਾਲ ਭਰੀ ਪਈ ਆ।
ਤੇ ਤੂੰ ਹੀ ਲੇਟ ਕਰਾਉਣਾ।
ਸੋ ਅੱਧੀ ਕੁ ਕਰ ਲਈ ਆ, ਸੋ ਮਾੜੀ ਮੋਟੀ ਰਹਿ ਗਈ ਆ, ਉਹ ਆਪਾਂ ਹੁਣ ਦੀਵਾਲੀ ਤੱਕ ਸ਼ਾਪਿੰਗਾਂ ਹੀ ਚੱਲਣੀਆਂ। ਇਹ ਘਰ ਦੀ ਸਾਫ ਸਫਾਈ, ਸੋ ਜਿਹੜਾ ਜਿਹੜਾ ਸਮਾਨ ਆਪਾਂ ਲਿਆ, ਸੁਬਾਹ ਸੁਬਾਹ ਜਾ ਕੇ ਬੇਬੇ ਨੂੰ ਦਿਖਾਵਾਂਗੇ ਹਨਾ।
ਹਾਂ, ਸੁਬਹ ਹੁਣ ਤਾਂ ਹਨੇਰਾ ਹੋ ਜਾਣਾ।
ਹਾਂ, ਨਾਲੇ ਬੇਬੇ ਨੂੰ ਦਿਖਾਵਾਂਗੇ, ਨਾਲੇ ਤੁਹਾਨੂੰ ਸਾਰਿਆਂ ਨੂੰ ਦਿਖਾਵਾਂਗੇ। ਤੁਸੀਂ ਸਾਰੇ ਜਾਣੇ ਜ਼ਰੂਰ ਦੱਸਣਾ ਕਿ ਕਿੱਦਾਂ ਦਾ ਲੱਗਾ, ਕਿੱਦਾਂ ਦਾ ਨਹੀਂ। ਬਾਕੀ ਬੇਬੇ ਨੇ ਤਾਂ ਆਪਦੇ ਐਡਵਾਈਸ ਦੇ ਹੀ ਦੇਣੇ ਕਿ ਆਹ ਚੀਜ਼ ਮੈਨੂੰ ਸੋਹਣੀ ਲੱਗੀ, ਆਹ ਚੀਜ਼ ਨਹੀਂ ਲੱਗੀ। ਬਾਕੀ ਜੋ ਆਪਾਂ ਬੇਬੇ ਲਈ ਲਿਆ, ਉਹ ਪਤਾ ਨਹੀਂ ਬੇਬੇ ਨੂੰ ਪਸੰਦ ਆਊਗਾ ਕਿ ਨਹੀਂ ਆਊਗਾ, ਪਰ ਆਪਾਂ ਆਪਦੇ ਵੱਲੋਂ ਵਧੀਆ ਹੀ ਲਿਆ ਹੈ।
ਵਧੀਆ ਲਿਆ, ਮੈਨੂੰ ਤਾਂ ਬੜਾ ਅਫਸੋਸ ਹੋਇਆ, ਮੈਨੂੰ ਜਿਹੜੀ ਜੁੱਤੀ ਪਸੰਦ ਆਈ ਤੇ ਉਹ ਮੇਰੇ ਮੇਚ ਹੀ ਨਹੀਂ ਆਈ।
ਕਿਉਂ ਆ?
ਆ ਇੰਨੀ ਸੋਹਣੀ ਜੁੱਤੀ ਸੀਗੀ।
ਚਲੋ ਕੋਈ ਨਾ, ਕਦੇ ਕਦੇ ਹੋ ਜਾਂਦਾ ਹੈ। ਬੇਬੇ, ਜਿਹੜੀਆਂ ਸ਼ਾਪਿੰਗਾਂ ਕਰਕੇ ਆਏ ਅਸੀਂ ਕੱਲ, ਦਿਖਾਈਏ ਫਿਰ
ਹਾਂ, ਹੁਣ ਵਿਖਾਓ, ਵੇਖਣੀਆਂ ਤਾਂ ਪੈਣੀਆਂ। ਮੈਂ ਤਾਂ ਝੁਰੀ ਜਾਂਦੀ ਰਾਤ ਦੀ ਬੈਠੀ, ਪਤਾ ਨਹੀਂ ਕੀ ਜਿਹੜੇ ਅੱਧੀ ਰਾਤ ਆਏ ਨਹੀਂ ਕਿ ਕੀ ਪਤਾ ਕੀ ਕੁਛ ਲਿਆਏ ਆ ਤੇ ਕੀ ਕੁਛ ਲਿਆਏ, ਮੈਨੂੰ ਨੀ।
ਤੇਰੇ ਹਾਲ ਤੇ।
ਬੇਬੇ, ਅੱਧੀ ਰਾਤ ਦੀ ਤੂੰ ਸੁਣ ਲਾ, ਡੇਢ ਦੋ ਢਾਈ ਤਾਂ ਇਹਨੇ ਇੱਥੇ ਹੀ ਵਜਾ ਤੇ ਤੇ ਉਧਰੋਂ ਤਿੰਨ ਵਜੇ ਗਏ ਤੇ ਮਗਰੋਂ ਟਾਈਮ ਕਿਹੜਾ ਰਹਿ ਜਾਂਦਾ ਜਾਂਦੇ ਨੂੰ।
ਤਿੰਨ ਵਜੇ ਗਏ, ਤਿੰਨ ਵਜੇ ਤੁਸੀਂ। ਹਾਂ ਹਾਂ ਹਾਂ।
ਉੱਥੇ ਫਾਟਕ ਸਾਰਾ ਜਿੱਥੇ ਲੈਣ ਆ ਨਾ ਰੇਲਵੇ ਲਾਈਨ, ਉਹ ਸਾਰੀ ਪੱਟੀ ਤੇ ਉੱਥੇ ਟ੍ਰੈਫਿਕ 'ਚ ਫਸ ਗਏ।
ਬੇਬੇ ਤੇਰੇ ਵਾਸਤੇ ਗਿਫਟ ਸਰਪ੍ਰਾਈਜ਼ ਬਹੁਤ ਸੋਹਣੇ, ਦਿਖਾਈਏ ਫਿਰ।
ਕਿੱਡੇ ਕੁ ਸੋਹਣੇ ਸਰਪ੍ਰਾਈਜ਼ ਲੈ ਆ ਮੇਰੇ ਅੱਗੇ, ਵਿਖਾਓ, ਮੇਰਾ ਜੀ ਤਾਂ ਕਰੀ।
ਦੀਵਾਲੀ ਨੂੰ ਮੱਦੇ ਨਜ਼ਰ ਰੱਖਦੇ ਹੋਏ ਲਿਆਏ।
ਚਲਾ ਮੰਮੀ ਆਪਾਂ ਲੈ ਕੇ
ਮੇਰਾ ਤਾਂ ਜੀ ਕਰੀ ਜਾਂਦਾ ਵੇਖੀ ਜਾਵਾਂ, ਚਿੱਤ ਕਰਦਾ ਮੈਂ ਵੇਖੀ ਜਾਵਾਂ।
ਤੇ ਪਹਿਲਾਂ ਦਿਖਾ ਤੇ ਦਈਏ, ਫੇਰ ਹੀ ਵੇਖੋਗੇ। ਹੈ
ਚੰਗੀਆਂ ਉਹ ਜਿਹੜੀਆਂ ਉਹ ਜਿਹੜੀਆਂ ਹੱਥਾਂ 'ਚ ਫੜੀਆਂ ਤੇ ਬਾਹਲੀਆਂ ਸੋਹਣੀਆਂ ਚੀਜ਼ਾਂ ਜਿਹੀਆਂ ਲੱਗੀਆਂ ਸੀ।
ਕਿਹੜੇ ਉੱਪਰਲੀਆਂ?
ਹਾਂ,
ਇਹ ਆਹ ਸਾਰਾ ਸਮਾਨ ਦਿਖਾਵਾਂਗੇ ਬੇਬੇ। ਮੰਮੀ ਬੈਠੋ ਤੁਸੀਂ, ਰੱਖੋ ਇੱਥੇ ਸਮਾਨ, ਆਹ ਦਿਖਾਈ ਚੱਲੋ, ਆਹ ਫੜੋ। ਸਭ ਤੋਂ ਪਹਿਲਾਂ ਇਹ ਹੀ ਦਿਖਾਉਣਾ ਤੁਸੀਂ ਬੇਬੇ। ਸਭ ਤੋਂ ਪਹਿਲਾਂ ਵੇਖੋ ਤੁਸੀਂ ਦੀਵੇ ਰੰਗ ਪਰੰਗੇ
ਵਿੱਚੇ ਹੀ ਦੀਵਿਆਂ ਦੇ ਬੱਤੀਆਂ ਫਿੱਟ।
ਇਹ ਬਸ ਆਈ ਆ ਬੇਬੇ, ਨਾ ਤੇਲ ਪਾਉਣ ਦੀ ਲੋੜ ਨਾ ਬੱਤੀਆਂ ਪਾਉਣ ਦੀ, ਰੈਡੀਮੇਡ।
ਰੈਡੀਮੇਡ, ਸੋਹਣੇ ਆ।
ਹਾਂ, ਆਹ ਤਾਂ ਬਾਹਲੇ ਸੋਹਣੇ ਲੱਗਦੇ ਆ।
ਵੇਖਿਆ ਕਿੱਡੇ ਸੋਹਣੇ ਆ।
ਇਹਨੂੰ ਲੱਭਣ ਤੇ ਸਾਨੂੰ ਅੱਧਾ ਘੰਟਾ ਲਾ ਕੇ ਅੱਧਾ ਘੰਟਾ ਵੇਸਟ ਕੀਤਾ।
ਇਹਦੇ ਵਿੱਚ ਐ ਜਿਵੇਂ ਮੋਮ ਪਾਈ ਹੁੰਦੀ ਆ, ਹੈ
ਹਾਂ,
ਸੋ ਕਿਵੇਂ
ਨਾ? ਮੋਮ ਹੀ ਆ ਨਾ?
ਮੋਮ ਹੀ ਆ।
ਲੱਗੀਆਂ ਬੇਬੇ?
ਹਾਂ, ਸੋਹਣੀਆਂ ਲੱਗਦੀਆਂ। ਹਾਂ,
ਹਾਲੇ ਦੀਵਾਲੀ ਤੱਕ ਸਾਡੀਆਂ ਸ਼ਾਪਿੰਗਾਂ ਹੀ ਚੱਲੀ ਜਾਣੀਆਂ।
ਕਿੰਨੇ ਸੋਹਣੇ।
ਮੰਮੀ ਉਹ ਕੱਢਿਓ।
ਅੱਛਾ, ਹਾਂ, ਦਵਾਈ ਤੇ ਕਰ, ਦਵਾਈ ਤਾਂ ਆ ਗਈ।
ਹਾਂਜੀ ਬਾ ਉਨੇ ਦਿਨ ਜਿੰਨੇ ਦਿਨ ਰਹਿ ਗਏ ਆ, ਸੋ ਉਨੇ ਦਿਨ ਸ਼ਾਪਿੰਗਾਂ ਹੀ ਚੱਲੀ ਜਾਣੀਆਂ।
ਅਗਲਾ ਆਏ ਚ ਮੋਮ।
ਸੋ ਲਓ ਜੀ ਬੇਬੇ ਆ ਪਕੜੀਏ ਤੁਹਾਡੇ ਲਈ ਖਾਣ ਪੀਣ ਨੂੰ। ਓਕੇ ਟੋਕਰੀ
ਅੱਛਾ, ਟੋਕਰੀ ਬਣਾ ਕੇ ਲਿਆਂਦੀ ਆ ਮੇਰੇ ਵਾਸਤੇ, ਇਹ ਗਿਫਟ ਲਿਆਂਦਾ ਮੇਰਾ।
ਤੁਹਾਡੇ ਲਈ ਹੈ ਤੁਹਾਡਾ ਗਿਫਟ, ਰੋਜ਼ ਖਾਇਆ ਕਰਨਾ।
ਅੱਛਾ ਅੱਛਾ, ਇਹ ਮੇਰਾ ਗਿਫਟ। ਅੱਛਾ, ਰੋਜ਼ ਖਾਇਆ ਕਰ।
ਮਮਾ ਹਲੇ ਇਹ ਨਹੀਂ ਦਿਖਾਉਣਾ, ਹਲੇ ਨਹੀਂ ਦਿਖਾਉਣਾ। ਕਿਵੇਂ ਲੱਗਾ ਇਹ ਟੋਕਰੀ?
ਆ ਤਾਂ ਆ ਕੀ ਜੋ- ਕਿੱਡਾ ਸੋਹਣਾ ਲਿਆ ਹੋਇਆ। ਪਹਿਲਾਂ ਤਾਂ ਮੇਰਾ ਫੋਨ ਆਇਆ ਸੀ, ਉਹਦਾ ਗਿਫਟ ਤਾਂ ਮੈਂ ਤੋਂ ਚਾਅ ਨਹੀਂ ਚੱਕਾ ਜਾਂਦਾ, ਹੁਣ ਉਦੋਂ ਜ਼ਿਆਦਾ ਹੋਰ ਆ ਗਿਆ। ਹੁਣ ਮੈਂ ਕੀ ਕਰਿਆ ਕਰਾਂ, ਮੈਂ ਤਾਂ ਸੁੱਕ ਹੀ ਜਾਊਂਗੀ ਗ- ਸੰਸਾ ਕਰਦੀ ਕਰਦੀ, ਇੰਨੀਆਂ ਚੀਜ਼ਾਂ ਮੈਨੂੰ ਆਉਂਦੀਆਂ ਜੇ।
ਹੁਣ ਹੁਣ ਬੇਬੇ ਜੀ- ਲੈ ਸੁੱਕਣੇ ਥੋੜੀ ਆ, ਮੋਟੇ ਹੋਣਾ।
ਪੂਰਾ ਫੁੱਲਣਾ।
ਮੋਟੇ ਤੇ ਚੱਲ ਨਾ ਆਵਾਂ ਕੋਈ ਨੀ, ਮੋਟੇ ਕਿੱਥੇ ਫਿਰ ਤਾਂ ਲੋਕੀ ਤਾਂ
ਚਲੋ ਹੁਣ ਆਹ ਦਿਖਾਓ ਬੇਬੇ, ਹਾਲੇ ਤੇ ਤੇਰੇ ਵਾਸਤੇ ਹੋਰ ਵੀ ਬੜੀਆਂ ਸੋਹਣੀਆਂ ਚੀਜ਼ਾਂ ਲੈ ਕੇ ਆਂਤੀ।
ਵੀ ਆ ਆ ਤਾਂ ਆ ਬਾਹਲੇ ਸੋਹਣੇ ਦੀਵੇ, ਬਾਹਲੇ ਸੋਹਣੇ।
ਆਹ ਲੈ ਕੇ ਆਂਤਾ, ਤੂੰ ਕਹਿ ਲਾ ਕਿ ਬੇਬੇ ਗਮਲਾ ਹੀ ਆ ਇਹ।
ਲੈ ਆ ਗਈ ਆ।
ਇਹ ਆਏ।
ਆਹ ਵੇਖ
ਅੱਛੇ ਗਮਲਾ।
ਹਮ, ਵੇਖਿਆ ਕਿੰਨਾ ਸੋਹਣਾ
ਹਾਏ, ਇਹ ਕਿੱਥੇ ਸਲਾਵਰ ਪਾਲ ਆ, ਕਿੱਡਾ ਸੋਹਣਾ ਲੈ।
ਫਲਾਵਰ ਪੌਟ। ਕੀ ਆ ਬੇਬੇ? ਫਲਾਵਰ ਪੌਟ
ਆ। ਲੱਕੜ ਦਾ ਹੈ।
ਕਿਵੇਂ ਲੱਗਾ? ਲੱਕੜ ਦਾ ਬੇਬੇ, ਨਾਲੇ ਟੁੱਟਣ ਦਾ ਵੀ ਨਹੀਂ ਕੋਈ ਖਤਰਾ ਨਹੀਂ।
ਹਾਂ ਹਾਂ, ਲੱਕੜ ਦਾ ਇਹ ਡਿੱਗਣ ਦਾ ਕੀ ਰੱਖਣਾ ਕਿੱਥੇ ਹੈ?
ਲਓ ਵੀ ਦੱਸਿਓ ਇਹ ਕਿੰਨੇ ਦਾ ਆਇਆ ਮੰਮਾ? ਚਾਰ ਸੌ ਦਾ ਕਿ ਸਾਢੇ ਚਾਰ?
ਸਾਢੇ ਚਾਰ ਸੌ, ਚਾਰ ਸੌ ਅੱਸੀਆਂ ਦਾ।
ਨਹੀਂ ਨਹੀਂ
ਹਾਂ
ਛੋ ਗਈ ਤਾਂ ਟਿਕਣਾ ਨਹੀਂ ਇਹ, ਹੈ ਨਾ?
ਹਾਂ ਇੰਨੇ ਕੁ ਦਾ ਹੀ ਆਇਆ ਇਹ, ਚਾਰ ਸੌ ਸਾਢੇ ਚਾਰ।
ਹਾਂ, ਨਹੀਂ ਨਹੀਂ, ਬਾਹਰ ਹੀ ਰੱਖ ਲੈ।
ਤੇ ਅੱਗੇ
ਇਹ ਬਾਹਰ ਹੀ ਰੱਖ ਲਿਆ। ਆਹ ਤਾਂ ਛੋ ਗਈ ਤਾਂ ਟਿਕਣਾ ਨਹੀਂ।
ਲੈ ਵੀ ਬੇਬੇ ਤੇਰੇ ਲਈ ਸਭ ਤੋਂ ਘੈਂਟ ਚੀਜ਼।
ਹਾਂ, ਉਹ ਕਿਹੜੀ ਆ? ਆਹ ਤਾਂ ਆਹ ਤਾਂ
ਜਿਹੜੀ ਤੂੰ ਵਾਰ-ਵਾਰ ਆਣੀ ਨੀ।
ਆਹ ਟੋਕਰੀ ਬਾਹਲੀ ਸੋਹਣੀ ਆ।
ਲਓ ਜੀ ਆ ਰੱਖ ਦੋ, ਹੁਣ
ਲਿਫਾਫੇ ਚੋਂ ਕੱਢ ਦਈਏ।
ਕੱਢ ਦੋ। ਏ ਟੈਂਟੜੇ ਟੈਂਟੜੇ
ਅੱਛਾ, ਟੇ ਪੀਸ ਲਿਆਂਦਾ। ਲੈ ਨੀ ਮੈਂ ਮਰ ਜਾ, ਹੁਣੇ ਹੀ ਬਾਰਾਂ ਵਜੇ ਪਏ ਆ।
ਮਮਾ ਖੋਲ ਕੇ ਦਿਖਾਓ। ਲੈ ਵੀ ਬੇਬੇ ਆ ਤੇਰੇ ਵਾਸਤੇ ਗਿਫਟ।
ਓ ਮਾਈ ਗੋਡ, ਇਹ ਤਾਂ ਮੇਰੀ ਫੇਵਰਿਟ ਚੀਜ਼ ਮੈਂ ਤਾਂ ਇਹਦਾ ਸੈੱਲ ਹੀ ਨਹੀਂ ਮੁੱਕਣ ਦਿੰਦੀ ਹੁੰਦੀ ਜਮਾਂ ਹੀ।
ਹੁਣ ਬੇਬੇ ਦਾ ਟਾਈਮ ਵੇਖਣਾ ਵੀ ਸੌਖਾ ਵੇ ਇੱਕ
ਲਓ, ਕਿਵੇਂ ਲੱਗਾ ਬੇਬੇ? ਦਿਖਾ ਦਿਓ ਇੱਧਰ ਕਰ।
ਹਾਂ, ਆਹ ਤਾਂ ਬੜਾ ਹੀ ਸੋਹਣਾ ਲੱਗਾ, ਕੰਧ ਤੇ ਲਾਉਣਾ ਪੈਣਾ ਇਹ,
ਹੈ
ਹੂੰ ਸਾਹਮਣੇ ਲਾ।
ਹੈ ਨਾ? ਹਾਂ,
ਬੇਬੇ ਨਾ ਤੁਹਾਨੂੰ ਦੱਸ ਦਈਏ, ਬੇਬੇ ਨੂੰ ਬੇਬੇ ਵਾਰ-ਵਾਰ ਟਾਈਮ ਪੀਸ ਵੇਂਦੀ ਆ ਕਿ ਇੰਨਾ ਟਾਈਮ ਹੋ ਗਿਆ, ਇੰਨਾ ਟਾਈਮ।
ਮੈਨੂੰ ਸ਼ੌਂਕ ਬੜਾ ਟਾਈਮ ਵੇਖ।
ਸੋ ਅਸੀਂ ਸੋਚਿਆ ਕਿ ਇਸ ਤੋਂ ਵਧੀਆ ਗਿਫਟ ਹੋਰ ਕੋਈ ਨਹੀਂ ਹੋ ਸਕਦਾ।
ਹਾਂ, ਆਹ ਤਾਂ ਚੱਲੀ ਜਾਂਦਾ ਜੇ
ਬੇਬੇ ਹਲੇ ਹੋਰ ਵੀ ਗਿਫਟ ਤੇਰੇ ਵਾਸਤੇ।
ਹਾਂ, ਆਵੇ ਬੇਬੇ ਅੱਠ
ਤਾਂ ਚਲੀ ਜਾਂਦੀ ਕੀ।
ਇਹ ਬੇਬੇ ਨਾਲੇ ਖੜਕਾ ਵੀ ਨਹੀਂ ਕਰਦਾ, ਸਾਇਲੈਂਟ
ਵਜੇ। ਉਹ ਰਾਤ ਨੂੰ ਦੂਸਰੇ ਟਿਕ ਟਿਕ ਕਰਦੇ ਆ ਨਾ, ਇਹ ਨਹੀਂ ਕਰਦਾ।
ਹਾਂ ਹਾਂ, ਇਹ ਨਹੀਂ ਇਹ ਨਹੀਂ ਕਰ ਸੋਹਣਾ ਟਾਈਮ ਵੀ ਤਾਂ ਮੇਰਾ ਆ ਟਾਈਮ ਵੀ ਤਾਂ ਉਦੋਂ ਸੋਹਣਾ।
ਹੈ। ਐਰ ਕੀ ਆਪਾਂ ਦੀਵਾਲੀ ਦੀ ਸ਼ਾਪਿੰਗ ਮੰਮਾ ਲਗਭਗ ਬੇਬੇ ਵਾਸਤੇ ਕੀਤੀ ਆ।
ਬੇਬੇ ਵਾਸਤੇ ਕੀਤੀ ਸਾਰੀ।
ਸਭ ਤੋਂ ਪਹਿਲਾਂ ਆਹ ਦਿਖਾਓ, ਇਹ ਬੇਬੇ ਕੜਛੀ ਆ ਇਹ।
ਇਹ ਬੇਬੇ ਖੁਰਚਣਾ ਇਹ ਜਿਹੜਾ ਹਰਮਨ ਦੇ ਤੂੰ ਲਾਇਆ ਕਰਨਾ।
ਹਰਮਨ ਕੁਆਰੇ ਦੇ ਤੱਕਾ ਖੁਰਚੜਾ ਲਾਓ ਨੀ, ਹਰਮਨ ਕੁਆਰੇ ਦੇ ਤੱਤਾ ਖੁਰਚੜਾ ਲਾਓ। ਇਹ ਤਾਂ ਨਾ ਤਾਂ ਲੱਕੜ ਦਾ ਹੈ।
ਲਓ ਜੀ, ਸਭ ਤੋਂ ਪਹਿਲਾਂ ਬੇਬੇ ਆ ਤੇਰਾ ਗਲਾਸ ਕੱਪ।
ਕੱਪ ਕੱਪ।
ਆ ਲਿਆਂਦਾ, ਚੱਲ
ਹਾਂ,
ਇਹਦੇ ਬੇਬੇ ਇਹਦੇ ਇਹਦੇ ਮੇਰੀ ਗੱਲ ਸੁਣ ਬੇਬੇ, ਇਹਦੇ ਤੂੰ ਚਾਹ ਪੀਆ ਕਰਨੀ ਆ।
ਮੈਂ ਇੱਥੇ ਲੈਣ ਨੂੰ ਫਿਰਦੀ ਸੀਗੀ, ਮੈਂ ਕਿਹਾ ਸੀ ਨਾ ਮੁੱਕ ਜਾਂਦਾ ਪਾਣੀ ਉਹ ਦਵਾ ਲੈਣੀ। ਚਾਹ ਨਹੀਂ, ਮੈਂ ਪਾਣੀ ਪਾ ਕੇ ਰੱਖਿਆ ਕਰਨਾ ਦਵਾ ਲੈਣ ਨੂੰ।
ਤੈਨੂੰ ਦੱਸਦਾ ਨਾ, ਇਹ ਜਦੋਂ ਚਾਹ ਤੂੰ ਢੱਕ ਦਿਆ ਕਰਨੀ ਢੱਕਣ ਨਾਲ ਕੀ।
ਹਾਂ, ਲੈ ਉਹ ਤਾਂ ਢੱਕਣ ਵੀ ਹੈਗਾ।
ਹਾਂ,
ਬਹੁਤ ਸਕੀਮਾਂ ਜਾਣਦਾ ਪੁੱਤ ਮੇਰਾ, ਬਹੁਤ ਸਕੀਮਾਂ ਜਾਣਦਾ।
ਵਧੀਆ ਨਾ।
ਕਿਵੇਂ ਸੋਹਣਾ ਆ?
ਹਾਂ, ਆਹ ਤਾਂ ਬੜਾ ਸੋਹਣਾ।
ਆ ਚਾਹ ਚਾਹ ਇਹਦੇ ਚ ਪੀਣੀ ਆ ਤੂੰ, ਇਹਦੇ ਚਾਹ ਪੀਣੀ ਆ।
ਠੀਕ
ਹਾਲੇ ਹੋਰ ਵੀ ਤੇਰੇ ਵਾਸਤੇ ਚੀਜ਼ ਆ ਬੇਬੇ, ਹੋਰ ਵੀ ਆ
ਤਾਂ ਤਾਂ ਬੜਾ ਸੋਹਣਾ।
ਉਹ ਵੀ ਮੈਂ ਕਿਹਾ ਵੀ ਐ।
ਬੇਬੇ।
ਜਿਹੜੀਆਂ ਮੇਰੇ ਹੱਥ ਚੀਜ਼ਾਂ ਨੇ ਵਿਖਾਈ ਚੱਲ ਵਿਖਾਈ, ਉਹ ਸ਼ੋਕੇ 'ਚ ਰੱਖੂੰਗੀ।
ਸ਼ੋਕੇਜ ਨੂੰ ਵਰਤਣੀ ਆ, ਠੀਕ ਆ?
ਨਹੀਂ, ਉਹ ਤਾਂ ਚਾਹ ਵਾਲਾ ਤਾਂ ਚੱਲ ਵਰਤ ਲਊ ਆ ਸ਼ੋਕ।
ਆ ਤੇਰੇ ਵਾਸਤੇ ਜੱਗ, ਇਹਦੇ ਤੂੰ ਪਾ ਕੇ ਰੱਖਿਆ ਕਰਨਾ ਪਾਣੀ।
ਇਹ ਤਾਂਬੇ ਦਾ ਬੇਬੇ, ਇਹ ਭਰ ਕੇ ਰੱਖ ਲਿਆ।
ਹਾਂ, ਇਹ ਮੈਂ ਕਹਿੰਦਾ ਉਹ ਨਿੱਕਾ ਉਹ ਮੁੱਕ ਜਾਂਦਾ ਜੇ ਦਵਾ ਲੈਣੀ ਉਹ ਮ- ਮੁੱਕ ਜਾ।
ਹਾਂ,
ਆਹ ਗਲਾਸ ਆਇਆ ਜੇ ਕਿੱਡੀ ਸਾਰੀ ਆਇਆ।
ਇਹ ਵੀ ਤਾਂਬੇ ਦਾ।
ਇਹ ਵੀ ਤਾਂ ਬੇਬੇ ਇਹਦੇ ਹੀ ਤੂੰ ਪਾਣੀ ਪਾ ਕੇ ਰੱਖਿਆ ਕਰਨਾ,
ਹੁਣ ਮੈਂ ਇਹਨੂੰ ਮੇਜ਼ ਤੇ ਰੱਖਿਆ ਕਰੂੰਗੀ, ਹੈ
ਹਾਂ,
ਠੀਕ ਆ?
ਨਾ?
ਇਹਦੇ ਪਾਣੀ ਪਾ ਕੇ ਗਲਾਸ ਨਾਲ ਪੀ ਲੈਣਾ ਤੇ ਉਹ ਜਿਹੜਾ ਕੱਪ ਉਹਦੇ ਉਹ ਚਾਹ ਵਾਸਤੇ ਆ।
ਅੱਛਾ, ਉਹ ਚਾਹ ਵਾਸਤੇ ਆ।
ਹਾਂ, ਗੁੱਡ।
ਉਹ ਰੱਖਿਆ ਕਿੱਥੇ ਕਰੂੰਗੀ ਭਾਂਡੇ ਮੈਂ ਇੰਨੀਆਂ ਸੋਹਣੇ ਏਡੇ। ਆਹ ਤਾਂ ਬਹੁਤ ਸੋਹਣਾ ਮੇਨ ਕੰਮ ਕੀਤਾ ਮੇਰਾ ਪਾਣੀ ਦਾ ਆ ਜੱਗ ਦਾ।
ਮੈਂ ਇਧਰ ਠੀਕ ਹੈ, ਤਾਂ ਹੀ ਸਰਦੀਆਂ 'ਚ ਵੀ ਗਰਮ ਪਾਣੀ।
ਹਾਂ, ਉਹਦਾ ਨਿੱਕਾ ਜਿਹਾ ਉਹ ਗਲਾ ਕਾਪਾ ਮੁੱਕ ਜਾਂਦਾ ਜਦੋਂ ਇਹ ਦੋ ਵਾਰੀ ਦਵਾ ਲੈਣੀ ਉਹਦੇ ਬਾਅਦ ਮੈਂ
ਬੇਬੇ ਯਾਰ ਕਿਤੇ ਬੇਬੇ ਦੇ ਗਿਫਟ ਹੀ ਗਿਫਟ ਹੋਏ ਪਏ ਆ।
ਮੇਰੇ ਮੇਰੇ ਟੋਕਰੀ ਉਦੋਂ ਸੋਹਣੀ
ਬੇਬੇ ਵੇਖ ਲਾ, ਕੱਲ ਪਹਿਲੀ ਵਾਰੀ ਅਸੀਂ ਆਪਦੇ ਵਾਸਤੇ ਕੁਝ ਨਹੀਂ ਲਿਆ,
ਰਹਿਣ ਦੇ ਕਰ ਲਿਆ।
ਨਹੀਂ ਸੱਚੀ ਕੁਛ ਨਹੀਂ ਲਿਆ।
ਆ ਆਹੀ ਕੁਛ ਆਹੀ ਸ਼ਾਪਿੰਗ ਕੀਤੀ ਆ, ਸਾਰਾ ਕੁਝ ਤੇਰੇ ਵਾਸਤੇ। ਤੇ ਹੁਣ ਤੂੰ ਦੱਸ ਕਿੰਨੇ ਖੁਸ਼ ਆ?
ਬਹੁਤ ਜ਼ਿਆਦਾ ਖੁਸ਼ ਆ ਵੀ ਤੋਂ ਬਾਹਰ ਹੀ ਖੁਸ਼ ਹੋਈ ਪਈ ਆ। ਆਹ ਤਾਂ ਉਦੋਂ ਸੋਹਣਾ ਕੰਮ ਹੋ ਗਿਆ ਮੇਰਾ, ਪਾਣੀ ਵਾਲਾ ਭਰ ਕੇ ਰੱਖਿਆ ਕਰੂੰਗੀ।
ਲਓ ਜੀ, ਤੁਸੀਂ ਦੱਸਿਓ ਤੁਹਾਨੂੰ ਸਾਰਿਆਂ ਨਾਲੋਂ ਵਧੀਆ ਚੀਜ਼ ਕੀ ਲੱਗੀ?
ਮੈਨੂੰ ਟਾਈਮ ਵੀ ਉਦੋਂ ਸੋਹਣਾ ਲੱਗਾ ਆ ਜੱਗ ਮੈਨੂੰ ਉਦੋਂ ਸੋਹਣਾ ਲੱਗਾ।
ਟਾਈਮ ਪੀਸ ਸੋਹਣਾ ਲੱਗਾ, ਜੱਗ ਸੋਹਣਾ ਲੱਗਾ, ਆ ਆ ਫਲਾਵਰ ਪੌਟ ਲੱਗਾ ਸੋਹਣਾ,
ਹਾਂ, ਇਹ ਕੱਪ ਮੈਨੂੰ ਉਦੋਂ ਸੋਹਣਾ, ਇਹ ਬਹੁਤ ਸੋਹਣਾ। ਇਹ ਫੁੱਲ ਆ, ਚੱਲ ਇਹ ਤਾਂ ਬਾਹਰ ਰੱਖ ਦੇ ਮੇਜ਼।
ਫੁੱਲ ਬੜੇ ਸੋਹਣਾ ਆ। ਮੰਮਾ ਕਲਰ ਵੀ ਸੋਹਣਾ ਹੈ।
ਹਾਂ,
ਕਿਆ
ਹਾਂ, ਰੰਗ
ਵੱਖਰਾ ਜਿਹਾ ਹੈ ਕਲਰ।
ਸਾਡੀ ਟੋਕਰੀ ਸੋਹਣੀ ਲੱਗੀ ਕਿ ਬੇਬੇ ਦਾ ਕੱਪ ਸੋਹਣਾ ਲੱਗਾ ਕਿ ਸਾਡੇ ਦੀਵੇ ਸੋਹਣੇ ਲੱਗੇ?
ਰੰਗ ਜਿਹਾ, ਹਾਂ।
ਸੋ ਜੋ ਕੁਝ ਵੀ ਸੋਹਣਾ ਲੱਗਾ।
ਦੀਵੇ ਦਾ ਨਹੀਂ ਆ, ਮੈਨੂੰ ਤਾਂ ਕੱਪ ਵੀ ਬਹੁਤ ਮੈਂ ਮੇਰੇ ਸੋਹਣਾ ਸਮਾਨ ਮੇਰਾ ਸਾਰਾ ਮੈਨੂੰ ਸੋਹਣਾ ਲੱਗਾ ਉਹਦਾ।
ਸੋ ਹੁਣ ਅਗਲੀ ਵਾਰੀ ਜਦੋਂ ਗਏ ਉਦੋਂ ਆਪਾਂ ਡੈਡੀ ਵਾਸਤੇ ਸ਼ਾਪਿੰਗ ਕਰਕੇ ਆਵਾਂਗੇ, ਠੀਕ ਆ ਮੰਮੀ?
ਚਾਹ ਲਿਆ
ਹਾਂ, ਪਰ ਅਗਲੀ ਵਾਰੀ ਐ ਵੀ ਟਾਈਮ ਨਾਲ ਜਾਣਾ ਵਾ।
ਕਿਉਂਕਿ ਯਾਰ ਕੀ ਓਕੇ ਡਨ ਹੋ ਗਿਆ।
ਹਾਂ, ਕਰ
ਬੇਬੇ ਬੇਬੇ ਆਪਦਾ ਸਾਰਾ ਸਮਾਨ ਹੀ ਚੱਕ।
ਤੇਰਾ ਸਮਾਨ।
<laughs>
ਟੋਕਰੀ ਨਾ ਮੇਰੀ ਡਿੱਗ ਪਈ ਕਿਤੇ। ਮੇਰਾ ਤਾਂ ਇੰਨਾ ਮਨ ਖੁਸ਼ ਹੋਇਆ ਨਾ, ਤੈਨੂੰ ਮੈਂ ਕੀ ਦੱਸਾਂ, ਮੈਂ ਦੱਸ ਨਹੀਂ ਸਕਦੀ। ਹਾਂ ਹਾਂ, ਮੇਰਾ ਤਾਂ ਇੰਨਾ ਮਨ ਖੁਸ਼ ਹੋਇਆ, ਘਰ ਘਰ ਇਹ ਜੇ ਪੁੱਤ ਜੰਮਣ ਤੇ ਦਾਦੀਆਂ ਦੀਆਂ ਸੇਵਾ ਕਰ।
ਆ ਰਹਿੰਦੇ ਫਿਰ ਦੱਸਣ ਨੂੰ ਅੱਜ। I love you, ਲਵ you ਬੇਬੇ।
ਲਵ you ਟੂ ਪੁੱਤ।
ਸੋ ਸੱਜਣੋ, ਤੁਸੀਂ ਦੱਸੋ, ਤੁਸੀਂ ਦੀਵਾਲੀ ਦੀ Shopping ਕਰ ਲਈ ਕਿ ਹਲੇ ਕਰਨੀ ਆ?
ਲੈ,
ਸਾਫ ਸਫਾਈਆਂ ਸਫਾਈਆਂ ਵੀ ਅੱਜ ਘਰੇ ਚੱਲੀ ਜਾਂਦੀਆਂ ਹੈ
ਅੱਜ ਤਾਂ ਮੇਰੀ ਕੱਲੀ ਦੀ ਹੋਈ ਆ, ਅੱਜ ਤਾਂ ਦਵਾਈ ਸ਼ੋਪਿੰਗ ਮੇਰੀ ਕੱਲੀ ਦੀ ਹੋਈ ਆ, ਘਰ ਦੀ ਤਾਂ ਕਰਨੀ ਆ।
ਆ, ਹਲੇ ਘਰ ਦੀ ਕਰਨੀ ਆ। ਸੋ ਤੁਸੀਂ ਅਗਲੇ ਵਲੌਗਾਂ 'ਚ ਦੇਖਿਓ ਇਹ ਵਾਲਾ ਵਲੌਗ ਤੁਹਾਨੂੰ ਕਿੱਦਾਂ ਦਾ ਲੱਗਾ, ਉਹ ਕਮੈਂਟ ਕਰਕੇ ਜਰੂਰ ਦੱਸੋ।
ਹਾਂ,
ਤੁਹਾਨੂੰ ਇਹ ਵਲੌਗ ਕਿੱਦਾਂ ਲੱਗਾ?
ਇਹ ਤਾਂ ਮੈਨੂੰ ਬਾਹਲਾ ਹੀ ਸੋਹਣਾ ਲੱਗਾ, ਮੈਂ ਤਾਂ ਇੰਨਾ ਮਨ ਖੁਸ਼ ਹੋਇਆ ਵੀ ਰੋਟੀ ਖਾਣੀ ਵੀ ਭੁੱਲ ਗਈ ਮੈਂ ਤਾਂ।
ਸੋ ਬਹੁਤ ਸਾਰਾ ਪਿਆਰ ਸਤਿਕਾਰ, ਜਿਉਂਦੇ ਵਸਦੇ ਰਹੋ। Thank you so much.
Thank you ਜੀ ਮਸ।
<laughs>